ਹਸਪਤਾਲ ਆ ਕੇ ਧਮਕੀਆਂ ਦੇਣ ਡਿਆ।
ਲੋਕੀ ਮੋਮਬੱਤੀਆਂ ਲੈ ਕੇ ਫਿਰਨ ਡੇ ਨੇ ਤੇ ਪੁਲਿਸ ਵਾਲੇ ਵੇਖੋ ਕੀ ਕਰਨ ਹੈ।
ਫੋਨ ਕਰਨ ਡਿਆ, ਧਮਕੀਆਂ ਲਾਉਣ ਡਿਆ ਸਾਨੂੰ।
ਇਹ ਪੁਲਿਸ ਵਾਲੇ ਕੀ ਕਰਨ ਡੇ ਨੇ? ਸਾਨੂੰ ਇਹ ਪਰਚਾ ਚਾਹੀਦਾ ਹੀ ਚਾਹੀਦਾ ਹੈ। ਇਹ ਭੱਜ ਰਹੇ ਨੇ ਪੁਲਿਸ ਵਾਲੇ।
ਮੇਰੀ ਗੱਲ ਸੁਣ ਲਓ, ਆਪਾਂ ਧਰਨਾ।
ਦੋ ਜਨਾਨੀਆਂ ਨੂੰ ਆ ਕੇ ਸ਼ਰੇਆਮ ਕੈਮਰੇ ਥੱਲੇ ਧਮਕੀ ਦੇ ਗਿਆ। ਪੁਲਿਸ ਕਹਿੰਦੇ ਪਰਚਾ ਨਹੀਂ ਹੋਣਾ। ਇਹ ਕਿੱਦਾਂ ਦੇ ਪ੍ਰਸ਼ਾਸਨ ਹੈ? ਸਾਨੂੰ ਪਰਚਾ ਚਾਹੀਦਾ, ਕਾਰਵਾਈ ਚਾਹੀਦੀ ਹੈ, ਸਾਨੂੰ ਕਾਰਵਾਈ ਚਾਹੀਦੀ ਹੈ। ਤੁਸੀਂ ਪੈਸੇ ਖਾਦੇ ਹੈ, ਕਹਿੰਦੇ ਪਰਚਾ ਨਹੀਂ ਹੋਣ ਡਿਆ।
ਪੈਸੇ ਖਾਦੇ ਭਾਈ, ਪਰਚੇ ਅੱਗੇ ਕਰੋ।
ਤੁਸੀਂ ਪੈਸੇ ਖਾਦੇ ਦੇ ਹੈ, ਇਹਨਾਂ ਨੇ ਪੈਸੇ ਖਾਦੇ, ਇਹਨਾਂ ਨੂੰ ਪ੍ਰੈਸ਼ਰ ਹੈ, ਇਹਨਾਂ ਨੂੰ ਪਿੱਛੋਂ ਪਾਰਟੀਆਂ ਦਾ ਪ੍ਰੈਸ਼ਰ ਹੈ।
ਇਹਨਾਂ ਨੇ ਪੈਸੇ ਖਾਦੇ ਆ, ਇਹਨਾਂ ਨੇ ਪੈਸੇ ਖਾਦੇ ਨੇ, ਇਹਨਾਂ ਨੂੰ ਪੈਸੇ ਚੜਿਆ 5-7,000 ਰੁਪਈਆ।
ਅਸੀਂ ਪਰਚਾ ਕਰਾਉਣਾ ਹੈ, ਅਸੀਂ ਮੁੰਡਾ ਹਾਈਵੇ ਤੇ ਰੱਖਾਂਗੇ ਸਵੇਰੇ। ਅਸੀਂ ਹਾਈਵੇ ਤੇ ਲੈ ਕੇ ਜਾਵਾਂਗੇ ਮੁੰਡਾ ਜੇ ਪਰਚਾ ਨਾ ਆਇਆ।
ਹੁਣ ਮੈਂ ਸਾਰਿਆਂ ਨੂੰ ਬੁਲਾਉਣਾ, ਪਿੱਛੇ ਨਾ ਲਓ ਤੁਸੀਂ, ਜਿਹੜਾ ਮਰਜ਼ੀ ਤੇਰਾ ਹੈਗਾ ਨਾ, ਮੈਂ ਸਾਰਿਆਂ ਨੂੰ ਬੁਲਾਉਣਾ।
ਅਸੀਂ ਉਨੀ ਦੇਰ ਪੁਲਿਸ ਨਹੀਂ ਹੋਣ ਦੇਣਾ। ਸਾਨੂੰ ਪਰਚਾ ਚਾਹੀਦਾ ਹੈ। ਪੁਲਿਸ ਪੈਸੇ
ਇਹਨਾਂ ਨੇ ਪੈਸੇ ਮੇਰਾ ਪੁੱਤ ਮਰ ਗਿਆ, ਮੇਰਾ ਪੁੱਤ ਮਰਿਆ, ਮੇਰਾ ਪੁੱਤ ਮਰਿਆ। 3 ਦਿਨ ਦਾ ਹਫਤਾ ਹੋ ਗਿਆ। ਲਾਲਾ ਜੀ, ਤੁਸੀਂ ਗੱਲ ਸੁਣੋ, ਤੁਸੀਂ ਐਸਾ ਝੂਠ ਬੋਲਦਾ, ਮੈਨੂੰ ਨਹੀਂ ਪਰਵਾਹ। ਮੇਰਾ ਪੁੱਤ ਮਰ ਗਿਆ, ਮੇਰਾ ਪੁੱਤ ਮਰ ਗਿਆ, ਮੈਨੂੰ ਨਹੀਂ ਕਿਸੇ ਦੀ ਗੱਲ, ਮੈਨੂੰ ਵੀਰਾਂ ਨਹੀਂ ਮਿਲਿਆ। ਕੋਈ ਇਨਕੁਆਇਰੀ ਨਹੀਂ ਕੀਤੀ। ਉਹਨਾਂ ਤੁਹਾਨੂੰ ਪੈਸੇ ਚੜਾਏ। ਮੇਰੇ ਕੋਲ ਦੱਸੋ ਕਿੰਨੇ ਪੈਸੇ ਚਾਹੀਦੇ ਜੇ, ਉਹਨਾਂ ਨੂੰ ਫੜੋ ਨਹੀਂ ਆ ਕੇ। ਲਾਲਾ ਜੀ, ਪੁੱਛੋ ਇਹਨਾਂ ਨੂੰ ਕੀ ਸਾਡੇ ਮੁਹੱਲੇ ਦੇ ਮੋਹਤਬਾਰ ਨੂੰ ਪੁੱਛੋ ਇਹਨਾਂ ਨੂੰ। ਭਾਈ ਪੈਸੇ ਖਾਦੇ ਨੇ, ਭਾਈ ਫੁੱਦੂ ਆ, ਭਾਈ ਬੱਚੇ ਨਹੀਂ ਮਰਿਆ। ਉਹ ਕਹਿੰਦਾ, ਉਹ ਡਾਕਟਰ ਨੂੰ ਪੁੱਛਿਆ ਮੈਂ, ਡਾਕਟਰ ਨੂੰ ਪੁੱਛਿਆ ਮੈਂ, ਕਹਿੰਦਾ ਪਰਚਾ ਆਨਲਾਈਨ ਜਾਏਗਾ। ਨਹੀਂ, ਮੈਂ ਕਿਹਾ ਆਨਲਾਈਨ ਕਿਉਂ ਜਾਏਗਾ, ਮੈਨੂੰ ਦੱਸ।
ਉਧਰ ਕਿਉਂ ਵੜਦਾ ਹੈ? ਉਧਰ ਵੜਦਾ ਵੇਖੋ, ਪੁਲਿਸ ਵਾਲਾ ਉਧਰ ਵੜਦਾ ਹੈ। ਲੋਕ ਲੋਕ ਵੇਂਦਾ ਹੁਣ ਬਿਆਨ ਲੈ ਕੇ ਗਿਆ ਬੰਦੇ ਕੋਲੋਂ।
ਚਲੋ ਲੜਾਈ ਕਰਾਂਗੇ ਅਸੀਂ, ਮੈਨੂੰ ਪਤਾ।
ਅਸੀਂ ਸੇਖੜੀਆਂ ਮਹੱਲੇ ਦੇ ਰਹਿਣ ਵਾਲੇ ਆ। ਮੇਰਾ ਨਾਮ ਕਿਰਨ ਆ, ਮੈਂ ਵੋਰਾ ਪਰਿਵਾਰ ਦੀ ਨੂੰਹ ਆ। ਇਹ ਮੇਰਾ ਦੇਵਰ ਆ ਤੇ ਮੇਰਾ ਭਰਾ ਵਾ। ਰੱਖੜੀ ਤੇ ਮੇਰਾ ਭਰਾ ਖੋਹ ਲਿਆ। ਇਹਦਾ ਨਾਮ ਸੌਰਵ ਆ। ਸਾਡਾ ਵੀਰ ਖੋਹ ਲਿਆ ਰੱਖੜੀ ਤੇ। ਇਹਦੀ ਉਮਰ 32 ਸਾਲ ਸੀ, ਇਹਦੀ ਉਮਰ 32 ਸਾਲ ਸੀ। ਕੁਵਾਰਾ ਮੁੰਡਾ ਸੀਗਾ, 4 ਮਹੀਨੇ ਹੋਏ ਫਾਦਰ ਦੀ ਡੈਥ ਨੂੰ। ਇਹ ਦੁਕਾਨ ਤੇ ਜਾਂਦਾ ਸੀ, ਸਾਬੀ ਦੀ ਦੁਕਾਨ ਤੇ ਕੰਮ ਕਰਦਾ ਸੀ। ਮਾਲਕ ਛੱਡ ਕੇ ਗਿਆ ਇਹਨੂੰ 13 ਤਰੀਕ ਨੂੰ ਗਲੀ ਦੇ ਮੋੜ ਤੇ। ਘਰ ਆ ਕੇ ਕਹਿੰਦਾ, "ਮੰਮੀ, ਕੀ ਬਣਾਇਆ?" ਮੰਮੀ ਕਹਿੰਦੀ, "ਦਾਲ ਬਣਾਈ ਆ।" ਕਹਿੰਦਾ, "ਮੈਂ ਪਕੌੜੇ ਲਿਆਨਾ ਬੰਟੀ ਦੀ ਦੁਕਾਨ ਤੋਂ।" ਪਕੌੜੇ ਲੈਣ ਗਿਆ, ਉੱਥੇ ਹੀ ਮਾਰ ਗਏ, ਮਰ ਗਏ। ਸਾਨੂੰ ਤੇ ਬਾਜ਼ਾਰ ਚੋਂ ਫੋਨ ਆਇਆ, ਭਰਾ ਦਾ ਚਿੰਤਪੁਰਨੀ ਗਿਆ ਸੀਗਾ। ਸਾਨੂੰ ਉੱਥੋਂ ਫੋਨ ਆਇਆ, ਇਹਨੂੰ ਸੱਟਾਂ ਮਾਰ ਗਏ ਸੀਗੇ, ਸਿਰ ਪਾਟਾ ਕੋਈ ਨਹੀਂ। ਮੰਮੀ ਜਾ ਕੇ ਟਾਂਕੇ ਲਵਾ ਲਿਆਂਦੀ, ਕਿਸੇ ਦੀ ਸ਼ਰਾਰਤ ਆ। ਜਦੋਂ ਅਸੀਂ ਗਏ, ਮੁੰਡਾ ਮੰਨੇ ਰੂਹ ਆਇਆ ਦਾ ਸੀ। ਸਿਵਲ ਹਸਪਤਾਲ ਲਿਆਇਆ, ਉਹਦੇ ਟਾਂਕੇ ਟੁੰਕੇ ਲਾ ਕੇ ਇਹਨੂੰ ਫਸਟ ਏਡ ਦਿੱਤਾ ਗਿਆ।
ਉਹਨੂੰ ਫਸਟ ਏਡ ਦਿੱਤਾ ਗਿਆ। ਅਗਲੇ ਦਿਨ 14 ਤਰੀਕ ਨੂੰ ਇੱਥੇ ਆ ਕੇ, ਮੇਰੀ ਮਾਂ ਇਕੱਲੀ ਸੀ, ਮੇਰਾ ਬੱਚਾ ਵਾ 1.5 ਸਾਲ ਦਾ, ਮੈਂ ਘਰ ਸੀ, ਉਹਨੂੰ ਲੈ ਕੇ ਇਹਨੂੰ ਇੱਥੇ ਐਮਰਜੈਂਸੀ ਦੇ ਅੱਗੇ ਧਮਕਾ ਕੇ ਗਏ, ਗਾਰਡ ਦੇ ਸਾਹਮਣੇ, ਤੇਰਾ ਮੁੰਡਾ ਬੈੱਡ ਤੋਂ ਚੁੱਕ ਕੇ ਲੈ ਜਾਵਾਂਗੇ ਫਿਰ ਜੇ ਸਾਡੀ ਦਰਖਾਸਤ ਦਿੱਤੀ ਤੇ। ਸਾਨੂੰ ਖਤਰਾ ਹੀ ਖਤਰਾ ਸੀ। ਕਿਹਾ ਸੀ ਸੰਨੀ ਡਾਂਗ ਕਪੂਰੀ ਗੇਟ ਦਾ,
ਕਹਿੰਦਾ ਫੇਰ ਮਾਰਾਂਗੇ।
ਸੰਨੀ ਖੋਸਲਾ,
ਸੰਨੀ ਖੋਸਲਾ ਤਿਲਕੇ ਭਲਵਾਨ ਦਾ ਮੁੰਡਾ, ਅਮਰ ਖੋਸਲਾ, ਰਮਨ ਹਵਾਈ, ਜਿਹਨੂੰ ਹਵਾ ਕਹਿੰਦੇ ਕਿ ਹਵਾਈ ਕਹਿੰਦੇ ਆ, ਰਮਨ ਦਾ ਭਰਾ, ਨਾਲ ਗੋਲਾ ਬਾਨੂ ਆ ਨਾਮ ਨੇ।
ਅਮਰ ਖੋਸਲਾ, ਰਮਨ ਦਾ ਭਰਾ ਵੀ ਨਾਲ
ਅਸੀਂ ਜਾ ਕੇ ਐਸਐਚਓ ਨੂੰ ਦੋਵੇਂ ਜਨਾਨੀਆਂ ਬੱਚਾ ਲੈ ਕੇ ਗਈਆਂ, ਦਰਖਾਸਤ ਦਿੱਤੀ ਦੋਵਾਂ ਜਨਾਨੀਆਂ ਨੇ ਜਾ ਕੇ, ਸਾਡੀ ਜ਼ਿੰਦਗੀ ਸੇਫ ਨਹੀਂ ਹੋ, ਸਾਨੂੰ ਉਹਨਾਂ ਨੇ ਖਤਰਾ ਹੈ ਤੇ ਗਾਰਡ ਸਾਹਮਣੇ ਸਾਨੂੰ ਧਮਕੀ ਦੇ ਗਏ।
ਨਾਲੇ
ਉਹਨਾਂ ਨੇ ਕੋਈ ਸੁਣਵਾਈ ਨਹੀਂ ਕੀਤੀ।
ਦੋ ਜਣਿਆਂ ਨੇ,
ਕਾਰਨ ਕੋਈ ਨਹੀਂ, ਮੁੰਡਾ ਦੁਕਾਨ ਤੋਂ ਆਇਆ, 4 ਮਹੀਨੇ ਹੋ ਗਏ ਦੁਕਾਨ ਤੇ। ਕਾਰਨ ਇਹ ਮੁੰਡਾ ਨਸ਼ਾ ਨਹੀਂ ਕਰਦਾ ਜੀ, ਹੁਣ ਮੁੰਡਾ ਉਹਨਾਂ ਕੋਲ ਨਸ਼ਾ ਨਹੀਂ ਲੈਣ ਜਾਂਦਾ ਜੀ ਹੁਣ। ਕਾਰਨ ਇਹ ਸੀ ਪਹਿਲਾਂ ਉਹਦਾ ਫੋਨ ਖੋਇਆ, ਉਹਨੇ ਫੋਨ ਨਹੀਂ ਦਿੱਤਾ।
ਉਹਦਾ ਫੋਨ ਖੋਣ ਪਏ ਆ, ਉਹ ਵੀ ਤੋੜ ਦਿੱਤਾ।
ਦੇਖੋ ਉਹਦਾ ਫੋਨ ਤੋੜਤਾ, ਆ ਦੇਖੋ ਉਹਦਾ ਫੋਨ, ਉਹਦਾ ਫੋਨ ਦੀ ਡਿਸਪਲੇ ਤੋੜੀ ਇਹਨਾਂ ਨੇ ਖੋਹਣ ਦੀ, ਉਹਨੇ ਦਵਾ ਦਵਾ ਆਪਣੀ ਪੈਂਟ ਦੇ ਵਿੱਚੋਂ ਦੀ ਲੰਘਾ ਲਿਆ।
ਦੋ ਜਣਿਆਂ ਨੇ ਬਾਹਾਂ ਫੜ ਕੇ ਐ ਕਰਕੇ ਬਾਹਾਂ ਫੜੀਆਂ ਦੋ ਜਣਿਆਂ ਨੇ, ਸਿਰ ਤੇ ਡਾਂਗਾ ਮਾਰੀਆਂ, ਸਿਰ ਫ੍ਰੈਕਚਰ ਕੀਤਾ, ਬਾਂਹ ਤੋੜੀ ਦੋ ਜਗ੍ਹਾ ਤੋਂ।
ਦੋ ਨੇ ਬਾਹਾਂ ਫੜ ਕੇ ਉਹਦੀਆਂ ਬਾਹਾਂ ਬਾਹਾਂ ਸਿਰ ਤੇ ਟਾਂਕੇ, ਬਾਂਹ ਤੋੜੀ ਦੀ ਆ, ਹੱਥ ਟੁੱਟਾ ਦਾ ਵਾ, ਪੂਰੀ ਗੁੰਡਾਗਰਦੀ,
ਇੰਨੀ ਬਦਮਾਸ਼ੀ ਗੁੰਡਾਗਰਦੀ ਉੱਥੇ ਪਕੌੜਿਆਂ ਵਾਲੀ ਦੁਕਾਨ ਦੇ ਅੰਦਰੋਂ ਕੱਢ ਕੇ ਲੱਕੜਾਂ ਸਿਰ 'ਚ ਮਾਰੀਆਂ, ਕੋਈ ਛਡਾਉਣ ਵਾਲਾ ਨਹੀਂ ਉੱਥੇ।
ਲੱਕੜਾਂ ਕੱਢ ਕੇ ਮਾਰਿਆ ਕਿਸੇ ਤੇ, ਕੋਈ ਛਡਾਣ ਵਾਲਾ ਨਹੀਂ ਬਾਜ਼ਾਰ ਚੋਂ ਜੰਮਿਆ।
ਮੈਂ ਚਿੰਤਪੁਰਨੀ ਤੁਰ ਕਿਦਾਂ ਦੀ ਗੱਲ ਵਾ?
ਇਹ 13 ਤਰੀਕ ਦੀ ਗੱਲ ਆ, ਮੰਗਲਵਾਰ ਦੀ ਰਾਤ ਦੀ ਗੱਲ
ਮੰਗਲਵਾਰ ਦੀ
ਫਿਰ ਉਸ ਤੋਂ ਅਗਲੇ ਦਿਨ ਮੰਮੀ ਨੂੰ ਧਮਕੀ ਦੇ ਕੇ ਗਏ ਕਿ ਅਸੀਂ ਬੈਂਕ ਤੋਂ ਚੁੱਕ ਲਾਂਗੇ,
ਆ, 9:30 ਵਜੇ ਧਮਕੀ ਦੇ ਗਏ। ਕੱਲ ਸਾਨੂੰ ਫੋਨ ਕਰਾਇਆ ਕਿਸੇ ਕੋਲੋਂ, ਰਾਜੀਨਾਮਾ ਕਰ ਲਓ 10,000 ਲੈ ਕੇ, ਨਹੀਂ ਤੇ ਮੈਂ ਭਗੌੜਾ ਹੋ ਕੇ ਤੁਹਾਨੂੰ ਸਾਰੇ ਟੱਬਰ ਨੂੰ ਮਾਰ
ਫੇਰ ਛੱਟਾ ਮਾਰਾਂਗਾ।
ਮਾਰਾਂਗਾ, ਮੈਂ ਫੇਰ ਮਾਰਾਂਗਾ।
ਦਾਂਗਾ। ਕੰਪਲੇਨ ਕੀਤੀ ਐਸਐਚਓ ਨੂੰ ਅਸੀਂ ਕੀਤੀ, ਸਾਡਾ ਮੁੰਡਾ ਮਾਰ ਕੇ ਗਏ ਆ ਤੇ ਸਾਡੀ ਮਾਂ ਨੂੰ ਵੀ ਧਮਕੀ ਦੇ ਕੇ ਗਏ, ਐਮਆਰ ਕੱਟੀ ਇੱਥੋਂ, ਸਭ ਕੁਝ ਹੋਇਆ।
ਇੱਥੋਂ ਕੰਪਲੇਂਟ ਬਣ ਕੇ ਗਈ, ਐਮਆਰ ਕੱਟ ਕੇ ਗਈ ਇੱਥੋਂ
ਅਜੇ ਤੱਕ ਸਾਡੀ ਪੁਲਿਸ ਨੇ ਸੁਣਵਾਈ ਨਹੀਂ ਕੀਤੀ। ਸਾਡਾ ਐਸਐਚਓ ਸਿਟੀ ਦਾ ਬਲਵਿੰਦਰ ਸਿੰਘ ਐਸਐਚਓ, ਮੈਂ ਫੋਨ ਤੇ ਵੀ ਫੋਨ ਕੀਤੇ।
ਸਿਟੀ ਥਾਣੇ।
ਮੈਂ ਫਿਰ ਇੱਥੇ ਜਦੋਂ ਬਿਆਨ ਲੈਣ ਆਇਆ ਪੁਲਿਸ ਵਾਲਾ, ਕੀ ਕਹਿੰਦਾ ਸੁਣੋ, ਹੱਡੀ ਟੁੱਟੀ, ਕਹਿੰਦਾ ਪਲਸਤਰ ਲਵਾ ਲਾ, ਪੈਸੇ ਖਾਦੇ ਆ। ਇਹ ਤੇ ਮੈਨੂੰ ਲੱਗਦਾ ਨੇਤਾ ਦੇ ਹੱਥ ਨੇ ਕਿਸੇ ਦੇ ਉਹਨਾਂ ਪਿੱਛੇ ਜਿਹੜੇ ਬਚਾਈ ਜਾਂਦੇ ਨੇ ਉਹਨਾਂ ਨੂੰ। ਇਹ ਕਿੰਨਿਆਂ ਦੇ ਪੁੱਤ ਮਾਰਨੇ ਨੇ ਉਹਨਾਂ ਨੇ, ਕਈਆਂ ਦੇ ਪੁੱਤ ਉੱਥੇ ਸਿਰ ਪਾੜ ਪਾੜ ਕੇ ਸੁੱਟਦੇ ਨੇ।
ਕਹਿੰਦਾ ਫੇਰ ਮਾਰਾਂਗੇ ਜੇ ਪਰਚਾ।
ਕਹਿੰਦਾ ਜੇ ਪੁਲਿਸ ਕੋ ਗਏ ਤੇ ਫੇਰ ਮਾਰਾਂਗੇ ਤੁਹਾਨੂੰ।
ਕਹਿੰਦਾ ਸਾਰਾ ਟੱਬਰ ਖਤਮ ਕਰ ਦੇ, ਫੇਰ ਮਾਰਾਂਗੇ ਤੁਹਾਨੂੰ, ਅਸੀਂ ਸੇਫ ਨਹੀਂ ਹੈਗੇ।
ਮੈਂ 25 ਵਾਲਾ, ਮੈਂ ਕੀ ਲੈਣਾ ਜਾ ਕੇ।
ਕੀ ਕਰੇਗਾ, ਕੀ ਕਰੇਗਾ ਕੱਲਾ ਬੰਦਾ, ਕੀ ਕਰੇਗਾ? ਅਸੀਂ ਤੇ ਮਰ ਗਏ ਜੇ।
ਤੇ ਬਿਆਨ ਲਿਖਾਇਆ ਸੀ ਤੇ ਅਜੇ ਸਾਡਾ ਦੋਵਾਂ ਧਿਰਾਂ ਦਾ ਰਾਜੀਨਾਮਾ ਹੁੰਦਾ, ਇਹ ਇੱਕ ਕਾਰਵਾਈ ਨਹੀਂ ਕਰਨੀ। ਉਹਨੇ ਰਪਟ ਪਾਤੀ ਇਹਨਾਂ ਨੂੰ, ਫਿਰ ਰੈਫਰ ਕਰਤਾ ਉੱਥੇ ਅੰਮ੍ਰਿਤਸਰ ਦਾ ਗੁਰੂ ਨਾਨਕ ਹਸਪਤਾਲ, ਤੇ ਉੱਥੇ ਹੁਣ ਫਿਰ ਡਾਕਟਰ ਸੀਗਾ ਹੜਤਾਲ ਕਰਕੇ ਇਹਨਾਂ ਦਾ ਕੋਈ ਇਲਾਜ ਨਹੀਂ ਟ੍ਰੀਟਮੈਂਟ ਹੋਇਆ ਤੇ ਇਹਦੀ ਅੱਜ ਡੈਥ ਹੋ ਗਈ ਇੱਥੇ।
ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਉਹ ਬੰਦੇ ਨਸ਼ੇ ਦੇ ਸੁਦਾਗਰ ਸੀ ਤੇ ਇਹਨੂੰ ਨਸ਼ੇ ਦੇ ਵਿੱਚ ਧੱਕਣਾ ਚਾਹੁੰਦੇ ਸੀ। ਤੁਹਾਡਾ ਕੀ ਕਹਿਣਾ ਹੈ?
ਇਹਦੇ ਬਾਰੇ ਮੈਂ ਕਰ ਲਿਆ, ਤਸਦੀਕ ਕਰ ਲੈਂਦੇ, ਵੇਖ ਲੈਂਦੇ ਆ।
ਸਰ, ਉਹਨਾਂ ਦੇ ਪਹਿਲਾਂ ਪਰਚੇ ਨੇ, ਉਹ ਡਿਫਾਲਟਰ ਨੇ।
ਪਰਚੇ ਹੋਏ ਫਿਰ ਕੀ ਪਰਚਾ
ਉਹਨਾਂ ਦੇ ਪਹਿਲੇ ਪਰਚੇ ਨੇ ਇਹਨਾਂ ਚੀਜ਼ਾਂ ਦੇ, ਉਹ ਡਿਫਾਲਟਰ ਨੇ
ਇੰਨੀ ਦੇਰ ਕਾਰਵਾਈ ਕਿਉਂ ਨਹੀਂ ਹੋਈ? ਕੀ ਕਾਰਨ ਸੀ?
ਇਹਦੇ ਵਿੱਚ ਮੇਰੀ ਗੱਲ ਸੁਣ, ਮੈਨੂੰ ਤਾਂ ਅੱਜ ਹੁਣੇ ਪਤਾ ਲੱਗਾ, ਮੈਂ ਆ ਕੇ ਲੱਗਾ ਵਿਆਹ ਲੱਗੇ ਪਰਚਾ ਜੋ ਬਣਦੀ ਕਾਰਵਾਈ
ਸਰ, ਉਹ ਡਿਫਾਲਟਰ ਨੇ, ਬਿਗ ਰੈਕਟ ਨੇ, ਉਹ ਬੜਾ ਵੱਡਾ ਰੈਕਟ ਆ।
ਵੇਖੋ ਜੀ, 13 ਤਰੀਕ ਦਾ ਹੋਇਆ ਦਾ ਮੁੰਡੇ ਦਾ ਐਕਸੀਡੈਂਟ, ਜਿੱਦਾਂ ਮਰਜ਼ੀ ਲਾ ਲਓ, ਤੇ ਅੱਜ ਕਿੰਨੀ ਤਰੀਕ ਹੋ ਗਈ ਆ?
ਜਿਹੜੇ ਜਿਹੜੇ ਦੇ ਨਾਲ ਲਿਖਾਏ ਆ। 13 ਤਰੀਕ ਨੂੰ ਜਿਹੜਾ ਹੈਗਾ ਅਸੀਂ ਪਰਚਾ ਦੇਣ ਲੱਗੇ ਆ, ਬਿਆਨ ਲਿਖ ਕੇ ਉਹਨੇ ਦੇਣ ਲੱਗੇ ਜਿਹੜੇ ਕਿਹੜੇ।
ਹਜੇ ਤੱਕ ਬੰਦਾ ਨਹੀਂ ਕੋਈ ਚੁੱਕਿਆ ਗਿਆ।
ਆਪਾਂ
ਦੂਜੀ ਗੱਲ ਸੁਣੋ, ਇੱਕ ਕੁੜੀ ਪਿੱਛੇ ਇੰਨੀ
ਭੈਣ ਜੀ, ਇਹਨਾਂ ਦਾ ਆਰੋਪ ਆ ਕਿ ਤੁਸੀਂ ਕਾਰਵਾਈ ਨਹੀਂ ਕੀਤੀ, ਕੀ ਕਾਰਨ ਆ?
ਵੇਖੋ ਜੀ, ਜੋ ਮੈਨੂੰ ਐਮਐਲਆਰ ਮਿਲੀ, ਮੈਂ ਡਾਕਟਰ ਸਾਹਿਬ ਕੋਲ ਆਇਆ। ਡਾਕਟਰ ਸਾਹਿਬ ਨੇ ਕਿਹਾ ਕਿ ਮੁੰਡਾ ਬਿਆਨ ਦੇਣ ਦੇ ਫਿੱਟ ਵਾ। ਮੈਂ ਇਹਦੇ ਬਿਆਨ ਲਿਖੇ। ਮੈਂ ਕਿਹਾ ਡਾਕਟਰ ਸਾਹਿਬ ਕਹਿੰਦੇ ਬਿਆਨ ਦੇਣ ਦੇ ਫਿੱਟ ਆ ਤੇ ਬਿਆਨ ਲਿਖਾਓ ਆਣ ਕੇ। ਉਹ ਕਹਿੰਦਾ ਕਿ ਮੇਰੀ ਹਾਲੇ ਜਿਹੜੀ ਐਮਐਲਆਰ ਆ ਨਾ, ਉੱਤੇ ਐਕਸਰੇ ਰਿਪੋਰਟ ਨਹੀਂ ਮੈਨੂੰ ਮਿਲੀ। ਤੇ ਮੈਂ ਡਾਕਟਰ ਸਾਹਿਬ ਨਾਲ ਗੱਲ ਕਰ ਲਓ ਜਾ ਕੇ, ਤੁਹਾਨੂੰ ਨਹੀਂ ਐਕਸਰੇ ਰਿਪੋਰਟ ਮਿਲੀ। ਤੇ ਮੇਰੇ ਨਾਲ ਆਇਆ ਮੁੰਡਾ ਬੈੱਡ ਦੇ ਉੱਤੋਂ। ਡਾਕਟਰ ਸਾਹਿਬ ਨੇ ਆਪ ਗੱਲ ਕੀਤੀ ਆਣ ਕੇ ਕਿ ਮੇਰੀ ਐਕਸਰੇ ਰਿਪੋਰਟ ਦਿਓ। ਡਾਕਟਰ ਸਾਹਿਬ ਕਹਿੰਦੇ ਮੈਂ ਨਹੀਂ ਬਣਦੀ, ਦੂਜੇ ਡਾਕਟਰ ਹੱਡੀਆਂ ਵਾਲੇ ਨੂੰ ਦੇਣੀ ਆ। ਇਹ ਡਾਕਟਰ ਸਾਹਿਬ ਰਿਪੋਰਟ ਦੇਣਗੇ ਤੇ ਜੋ ਤੁਹਾਡਾ ਬਣਦਾ ਉਹ ਉਸੇ ਤੁਹਾਨੂੰ ਰਿਪੋਰਟ ਦੇ ਦਾਂਗੇ। ਫਿਰ ਮੈਨੂੰ ਆਪਣਾ ਨੰਬਰ ਦੇ ਕੇ ਗਿਆ। ਡਾਕਟਰ ਸਾਹਿਬ ਕਹਿੰਦੇ ਕਿ ਇਹਦਾ ਜੋ ਵੀ ਬਣਦਾ ਤੁਸੀਂ ਰਿਪੋਰਟ ਦੇਣਗੇ। ਮੈਂ ਆਪਣਾ ਨੰਬਰ ਦੇ ਗਿਆ, ਮੈਂ ਜੋ ਵੀ ਤੁਸੀਂ ਕਾਰਵਾਈ ਕਰਾਉਣੀ ਮੈਨੂੰ ਕਰਾ ਦਿਓ। ਮੁੰਡੇ ਨੇ ਆਪ ਮੇਰੇ ਬਿਆਨ ਲਿਖਾਏ ਸੀ।
ਸਰ, ਮੁੰਡਾ ਮਰਨ ਤੇ ਆਇਆ।
ਪਰ ਇੱਕ ਭੈਣ ਜੀ, ਅੱਛਾ, ਇਹਨਾਂ ਦਾ ਇਹ ਵੀ ਆਰੋਪ ਆ ਕਿ ਉਹਨੂੰ ਧਮਕੀਆਂ ਮਾਰਨ ਦੀਆਂ ਜਿਹੜੀਆਂ ਦਿੱਤੀਆਂ ਜਾ ਰਹੀਆਂ ਸੀ, ਜਿਹੜੇ ਸਬੰਧ ਵਿੱਚ ਪੁਲਿਸ ਨੂੰ ਦੱਸਿਆ ਗਿਆ ਉਹਦੇ ਲਈ।
ਬੀਬੀ, ਫਿਰ ਗੱਲ ਕਰ ਲਓ, ਮੇਰੀ ਗੱਲ ਸੁਣੋ। ਮੈਂ ਵੇਖੋ ਵੇਖੋ ਦੋਵਾਂ ਤਰ੍ਹਾਂ ਦੇ, ਵੇਖੋ ਦੋਵਾਂ ਤਰ੍ਹਾਂ ਦੇ ਬੰਦੇ, ਦੋ ਬੰਦੇ ਦਾਖਲ ਸੀ ਤੇ ਇੱਕ ਪਾਰਟੀ ਉਹਨਾਂ ਦਾ ਦਾਖਲ ਸੀ, ਇੱਕ ਇਹਨਾਂ ਦਾ ਮੁੰਡਾ ਦਾਖਲ ਸੀ।
ਲੜਾਈ 13 ਤਰੀਕ ਦੀ ਹੋਈ।
ਯਾਰ ਮੇਰੀ ਗੱਲ,
ਹਾਂਜੀ।
ਦੋਵਾਂ ਪਾਰਟੀਆਂ ਦੇ ਬੰਦੇ ਦਾਖਲ, ਦੋਵਾਂ ਬੰਦਿਆਂ ਨੇ ਆਪਣੇ ਆਣ ਕੇ ਬਿਆਨ ਲਿਖੇ ਆ। ਇਹਨਾਂ ਨੇ ਵੀ ਕਿਹਾ ਕਿ ਸਾਡਾ ਕੰਪਰੋਮਾਈਜ਼ ਹੋ ਰਿਹਾ, ਉਹਨਾਂ ਵੀ ਕਿਹਾ ਸਾਡਾ ਕੰਪਰੋਮਾਈਜ਼ ਹੋ ਰਿਹਾ। ਮੈਂ ਜਾ ਕੇ ਰੋਜ਼ਨਾਮੇ 'ਚ ਸਾਨੂੰ ਰਪਟ ਲਿਖ ਦਿੱਤੀ ਆ। ਇਹਨਾਂ ਨੂੰ ਫੋਨ ਨੰਬਰ ਦਿੱਤਾ, ਜੇ ਤੁਹਾਡਾ ਨਹੀਂ ਕੋਈ ਗੱਲ ਬਣਦੀ ਤੇ ਮੈਨੂੰ ਫੋਨ ਵਾਪਸ ਕਰੋ, ਤਾਂ ਮੈਂ ਤੁਹਾਡੇ ਕੋਲ ਆਪ ਆਵਾਂਗਾ ਤੇ ਜਿੱਥੇ ਤੁਹਾਡਾ ਮੁੰਡਾ ਦਾਖਲ ਡਾਕਟਰ ਰੈਫਰ ਕਰਦੇ ਉੱਥੇ ਮੈਂ ਆ ਜਾਊਂਗਾ ਤੇ ਮੈਨੂੰ ਬਿਆਨ ਲਿਖਾ ਦਿਓ, ਜੋ ਤੁਹਾਡੀ ਕਾਰਵਾਈ ਕਰਾਉਣੀ ਕਰਾ ਲਿਓ। ਮੈਂ ਤੇ ਆਹ ਲਿਖਿਆ।
ਸਰ, ਮੈਂ ਲਊ।
ਵੇਖੋ, ਦੋਵੇਂ ਪਾਰਟੀਆਂ ਬੰਦੇ ਦਾਖਲ ਸੀ ਇੱਥੇ, ਉਹ ਵੀ ਦਾਖਲ ਸੀ ਮੁੰਡਾ, ਇਹ ਵੀ ਦਾਖਲ ਸੀ ਇਹਨਾਂ ਦਾ ਵੀ। ਤੇ ਜੇਕਰ ਸਾਡੇ ਸਾਹਮਣੇ ਕੋਈ ਆਉਂਦਾ ਤੇ ਮੈਂ ਕਾਰਵਾਈ ਬੰਦ ਕਰ ਦੇਣੀ ਸੀ। ਜੇ ਪਰਚੇ ਤੋਂ ਬਾਅਦ ਹੀ ਕਾਰਵਾਈ ਹੋਣੀ, ਕੱਚਾ ਕੇਸ ਰਜਿਸਟਰ ਹੁੰਦਾ ਜੀ। ਵੇਖੋ ਜੀ, ਹੁਣ ਬਿਆਨ ਲਿਖਾਉਣਗੇ। ਸਾਨੂੰ ਹੁਣੇ ਫੋਨ ਗਿਆ ਮਾਤਾ ਜੀ ਦਾ, ਇਹਨਾਂ ਜੀ ਦਾ, ਮੁੰਡੇ ਦੀ ਦਾ, ਕਿ ਮੁੰਡੇ ਡੈਥ ਹੋ ਗਈ।
ਭਰਜਾਈ ਨੇ ਕੀਤਾ, ਮਾਤਾ ਜੀ ਨੇ ਨਹੀਂ ਕੀਤਾ, ਭਰਜਾਈ ਹੋਈ ਨਾਲ ਜਾ ਕੇ ਦਰਖਾਸਤ ਦੇ ਕੇ ਆਈ।
ਚਲੋ ਮੈਨੂੰ ਨੀ ਭੈਣ ਜੀ ਪਤਾ, ਲੇਡੀ ਨੇ ਫੋਨ ਕੀਤਾ ਮੈਨੂੰ ਇੱਕ ਨੇ ਕਿ ਮੁੰਡੇ ਡੈਥ ਹੋ ਗਈ ਆ। ਅਸੀਂ ਉਸੇ ਤੁਰੰਤ ਮੁੜ ਕੇ ਹਸਪੀਟਲ ਪਹੁੰਚੇ ਆ ਕਿ ਚੰਗਾ ਭਲਾ ਮੁੰਡਾ ਕੀ ਹੋ ਗਿਆ ਜਿਹਨੂੰ ਅਚਾਨਕ ਡੈਥ ਹੋ ਗਈ। ਇਹਨੂੰ ਮੁੰਡੇ ਨੂੰ ਰੈਫਰ ਕੀਤਾ ਕਿ ਹਸਪੀਟਲ, ਉਸ ਇਲਾਜ ਸਹੀ ਨਹੀਂ, ਪਤਾ ਕੀ ਹੋਇਆ, ਇਹਦੇ ਬਾਰੇ ਮੈਨੂੰ ਜਾਣਕਾਰੀ ਨਹੀਂ।
ਇੱਥੇ ਹਸਪਤਾਲ ਆ ਕੇ ਧਮਕੀਆਂ ਦੇਣ ਡਿਆ,
ਲੋਕੀ ਮੋਮਬੱਤੀਆਂ ਲੈ ਕੇ ਫਿਰਨ ਡੇ ਨੇ ਤੇ ਆਹ ਪੁਲਿਸ ਵਾਲੇ ਵੇਖੋ ਕੀ ਕਰਨ ਹੈ।
ਫੋਨ ਕਰਨ ਡਿਆ, ਧਮਕੀਆਂ ਲਾਉਣ ਡਿਆ ਸਾਨੂੰ।
ਇਹ ਪੁਲਿਸ ਵਾਲੇ ਕੀ ਕਰਨ ਡੇ ਨੇ?
ਕਿਹਨੇ ਲਿਖਾਉਣਾ ਬਿਆਨ?
ਸਾਨੂੰ ਪਰਚਾ ਚਾਹੀਦਾ ਚਾਹੀਦਾ ਹੈ। ਇਹ ਭੱਜ ਗਏ ਨੇ ਪੁਲਿਸ ਵਾਲੇ।
ਆਪਾਂ ਮੇਰੀ ਗੱਲ ਸੁਣ ਲਓ, ਆਪਾਂ ਧਰਨਾ
ਦੋ ਜਨਾਨੀਆਂ ਨੂੰ ਆ ਕੇ ਸ਼ਰੇਆਮ ਕੈਮਰੇ ਥੱਲੇ ਧਮਕੀ ਦੇ ਗਿਆ। ਪੁਲਿਸ ਕਹਿੰਦੇ ਪਰਚਾ ਨਹੀਂ ਹੋਣਾ। ਇਹ ਕਿੱਦਾਂ ਦੇ ਪ੍ਰਸ਼ਾਸਨ ਹੈ? ਸਾਨੂੰ ਪਰਚਾ ਚਾਹੀਦਾ, ਕਾਰਵਾਈ ਚਾਹੀਦੀ ਹੈ, ਸਾਨੂੰ ਕਾਰਵਾਈ ਚਾਹੀਦੀ ਹੈ। ਤੁਸੀਂ ਪੈਸੇ ਖਾਂਦੇ ਆ, ਤੁਸੀਂ ਕਹਿੰਦੇ ਪਰਚਾ ਨਹੀਂ ਹੋਣ ਡਿਆ, ਤੁਸੀਂ ਪੈਸੇ ਖਾਂਦੇ ਨੇ ਆ।
ਅਸਲ ਪਾ ਮਾਈਕ ਥੱਲੇ ਕਰ ਲੈ ਯਾਰ।
ਇਹਨਾਂ ਨੂੰ ਪੈਸੇ ਖਾਂਦੇ, ਇਹਨਾਂ ਨੂੰ ਪ੍ਰੈਸ਼ਰ ਹੈ, ਇਹਨਾਂ ਨੂੰ ਪਿੱਛੋਂ ਪਾਰਟੀਆਂ ਦਾ ਪ੍ਰੈਸ਼ਰ ਹੈ। ਅਸੀਂ ਪਰਚਾ ਕਰਾਉਣਾ ਹੈ, ਅਸੀਂ ਮੁੰਡਾ ਹਾਈਵੇ ਤੇ ਰੱਖਾਂਗੇ ਸਵੇਰੇ, ਅਸੀਂ ਹਾਈਵੇ ਤੇ ਲੈ ਕੇ ਜਾਵਾਂਗੇ ਮੁੰਡਾ ਜੇ ਪਰਚਾ ਨਾ ਆਇਆ। ਅਸੀਂ ਉਨੀ ਦੇਰ ਪੁਲਿਸ ਨਹੀਂ ਹੋਣ ਦੇਣਾ। ਸਾਨੂੰ ਪਰਚਾ ਚਾਹੀਦਾ ਹੈ, ਪੁਲਿਸ ਪੈਸੇ।
ਤੁਹਾਨੂੰ ਦਰਖਾਸਤ ਦਿੱਤੀ, ਹੁਣ ਕੀ ਕਰਨਾ ਹੈ ਦੱਸੋ ਸਾਨੂੰ।
ਮੇਰਾ ਪੁੱਤ ਮਰ ਗਿਆ, ਮੇਰਾ ਪੁੱਤ ਮਰਿਆ, ਮੇਰਾ ਪੁੱਤ ਮਰਿਆ। 3 ਦਿਨ ਦਾ ਹਫਤਾ ਹੋ ਗਿਆ ਮਾਤਾ ਜੀ, ਤੁਸੀਂ ਦੱਸ ਲਓ। ਐਸਾ ਜੀ ਸਾਹਿਬ, ਮੈਨੂੰ ਨਹੀਂ ਪਰਵਾਹ। ਉਹ ਕਹਿੰਦਾ, ਉਹ ਡਾਕਟਰ ਨੂੰ ਪੁੱਛਿਆ ਮੈਂ, ਡਾਕਟਰ ਨੂੰ ਪੁੱਛਿਆ ਮੈਂ, ਕਹਿੰਦਾ ਪਰਚਾ ਆਨਲਾਈਨ ਜਾਏਗਾ। ਮੈਂ ਕਿਹਾ ਆਨਲਾਈਨ ਕਿਉਂ ਜਾਏਗਾ, ਮੈਨੂੰ ਦੱਸ।
ਉੱਧਰ ਕਿਉਂ ਵੜਦਾ ਹੈ? ਉੱਧਰ ਵੜਦਾ ਵੇਖੋ ਪੁਲਿਸ ਵਾਲਾ ਉੱਧਰ ਵੜਦਾ ਹੈ। ਲੁੱਕ ਲੁੱਕ ਵੇਖਦਾ ਹੁਣ ਬਿਆਨ ਲੈ ਕੇ ਗਿਆ ਬੰਦੇ ਕੋਲੋਂ।
ਲੜਾਈ ਥੋੜਾ ਹੋਈ ਅਸੀਂ, ਮੈਨੂੰ ਪਤਾ।
ਅਸੀਂ ਸੇਖੜੀਆਂ ਮਹੱਲੇ ਦੇ ਰਹਿਣ ਵਾਲੇ ਆ। ਮੇਰਾ ਨਾਮ ਕਿਰਨ ਆ, ਮੈਂ ਵੋਰਾ ਪਰਿਵਾਰ ਦੀ ਨੂੰਹ ਆ। ਇਹ ਮੇਰਾ ਦੇਵਰ ਆ ਤੇ ਮੇਰਾ ਭਰਾ ਵਾ। ਰੱਖੜੀ ਤੇ ਮੇਰਾ ਭਰਾ ਖੋਹ ਲਿਆ। ਇਹਦਾ ਨਾਮ ਸੌਰਵ ਆ। ਸਾਡਾ ਵੀਰ ਖੋਹ ਲਿਆ ਰੱਖੜੀ ਤੇ। ਇਹਦੀ ਉਮਰ 32 ਸਾਲ ਸੀ, ਇਹਦੀ ਉਮਰ 32 ਸਾਲ ਸੀ। ਕੁਵਾਰਾ ਮੁੰਡਾ ਸੀਗਾ, 4 ਮਹੀਨੇ ਹੋਏ ਫਾਦਰ ਦੀ ਡੈਥ ਨੂੰ। ਦੁਕਾਨ ਤੇ ਜਾਂਦਾ ਸੀ, ਸਾਬੀ ਦੀ ਦੁਕਾਨ ਤੇ ਕੰਮ ਕਰਦਾ ਸੀ। ਮਾਲਕ ਛੱਡ ਕੇ ਗਿਆ ਇਹਨੂੰ 13 ਤਰੀਕ ਨੂੰ ਗਲੀ ਦੇ ਮੋੜ ਤੇ। ਘਰ ਆ ਕੇ ਕਹਿੰਦਾ, ਮੰਮੀ ਕੀ ਬਣਾਇਆ? ਮੰਮੀ ਕਹਿੰਦੀ ਦਾਲ ਬਣਾਈ ਆ। ਕਹਿੰਦਾ ਮੈਂ ਪਕੌੜੇ ਲਿਆਨਾ ਬੰਟੀ ਦੀ ਦੁਕਾਨ ਤੋਂ। ਪਕੌੜੇ ਲੈਣ ਗਿਆ, ਉੱਥੇ ਹੀ ਮਾਰ ਗਏ, ਮਾਰ ਗਏ। ਸਾਨੂੰ ਤੇ ਬਾਜ਼ਾਰ ਚੋਂ ਫੋਨ ਆਇਆ, ਭਰਾ ਦਾ ਚਿੰਤਪੁਰਨੀ ਗਿਆ ਸੀਗਾ, ਸਾਨੂੰ ਉੱਥੋਂ ਫੋਨ ਆਇਆ ਇਹਨੂੰ ਸੱਟਾਂ ਮਾਰ ਗਏ ਸੀਗੇ, ਸਿਰ ਪਾਟਾ ਕੋਈ ਨਹੀਂ। ਮੰਮੀ ਜਾ ਕੇ ਟਾਂਕੇ ਲਵਾ ਲਿਆਂਦੀ, ਕਿਸੇ ਦੀ ਸ਼ਰਾਰਤ ਆ। ਜਦੋਂ ਅਸੀਂ ਗਏ, ਮੁੰਡਾ ਮੰਨੇ ਰੂਹ ਆਇਆ ਦਾ ਸੀ। ਸਿਵਲ ਹਸਪਤਾਲ ਲਿਆਇਆ, ਉਹਦੇ ਟਾਂਕੇ ਟੂੰਕੇ ਲਾ ਕੇ ਉਹਨੂੰ ਫਸਟ ਏਡ ਦਿੱਤਾ ਗਿਆ, ਉਹਨੂੰ ਫਸਟ ਏਡ ਦਿੱਤਾ ਗਿਆ। ਅਗਲੇ ਦਿਨ 14 ਤਰੀਕ ਨੂੰ ਇੱਥੇ ਆ ਕੇ, ਮੇਰੀ ਮਾਂ ਇਕੱਲੀ ਸੀ, ਮੇਰਾ ਬੱਚਾ ਵਾ 1.5 ਸਾਲ ਦਾ, ਮੈਂ ਘਰ ਸੀ, ਉਹਨੂੰ ਲੈ ਕੇ ਇਹਨੂੰ ਇੱਥੇ ਐਮਰਜੈਂਸੀ ਦੇ ਅੱਗੇ ਧਮਕਾ ਕੇ ਗਏ, ਗਾਰਡ ਦੇ ਸਾਹਮਣੇ, ਤੇਰਾ ਮੁੰਡਾ ਬੈੱਡ ਤੋਂ ਚੁੱਕ ਕੇ ਲੈ ਜਾਵਾਂਗੇ ਫਿਰ ਜੇ ਸਾਡੀ ਦਰਖਾਸਤ ਦਿੱਤੀ ਤੇ। ਸਾਨੂੰ ਖਤਰਾ ਹੀ ਖਤਰਾ ਸੀ। ਕਿਹਾ ਸੀ ਸੰਨੀ ਡਾਂਗ ਕਪੂਰੀ ਗੇਟ ਦਾ, ਸੰਨੀ ਖੋਸਲਾ, ਤਿਲਕੇ ਪਹਿਲਵਾਨ ਦਾ ਮੁੰਡਾ ਅਮਰ ਖੋਸਲਾ, ਰਮਨ ਹਵਾਈ, ਜਿਹਨੂੰ ਹਵਾ ਕਹਿੰਦੇ ਕਿ ਹਵਾਈ ਕਹਿੰਦੇ ਆ, ਰਮਨ ਦਾ ਭਰਾ, ਨਾਲ ਗੋਲਾ ਬਾਨੂ ਆ ਨਾਮ ਨੇ।
ਫੇਰ ਮਾਰਾਂਗੇ।
ਅਸੀਂ ਜਾ ਕੇ ਐਸਐਚਓ ਨੂੰ ਦੋਵੇਂ ਜਨਾਨੀਆਂ ਬੱਚਾ ਲੈ ਕੇ ਗਈਆਂ, ਦਰਖਾਸਤ ਦਿੱਤੀ ਦੋਵਾਂ ਜਨਾਨੀਆਂ ਨੇ ਜਾ ਕੇ, ਸਾਡੀ ਜ਼ਿੰਦਗੀ ਸੇਫ ਨਹੀਂ ਹੋ, ਸਾਨੂੰ ਉਹਨਾਂ ਨੇ ਖਤਰਾ ਹੈ ਤੇ ਗਾਰਡ ਸਾਹਮਣੇ ਸਾਨੂੰ ਧਮਕੀ ਦੇ ਗਏ। ਉਹਨਾਂ ਨੇ ਕੋਈ ਸੁਣਵਾਈ ਨਹੀਂ ਕੀਤੀ।
ਦੋ ਜਣਿਆਂ ਨੇ।
ਕਾਰਨ ਕੋਈ ਨਹੀਂ, ਮੁੰਡਾ ਦੁਕਾਨ ਤੋਂ ਆਇਆ, 4 ਮਹੀਨੇ ਹੋ ਗਏ ਦੁਕਾਨ ਤੇ। ਕਾਰਨ ਇਹ ਮੁੰਡਾ ਨਸ਼ਾ ਨਹੀਂ ਕਰਦਾ ਜੀ, ਹੁਣ ਮੁੰਡਾ ਉਹਨਾਂ ਕੋਲ ਨਸ਼ਾ ਨਹੀਂ ਲੈਣ ਜਾਂਦਾ ਜੀ ਹੁਣ। ਕਾਰਨ ਇਹ ਸੀ ਪਹਿਲਾਂ ਉਹਦਾ ਫੋਨ ਖੋਇਆ, ਉਹਨੇ ਫੋਨ ਨਹੀਂ ਦਿੱਤਾ।
ਉਹਦਾ ਫੋਨ ਖੋਹਣ ਪਏ ਆ।
ਦੇਖੋ ਉਹਦਾ ਫੋਨ ਤੋੜਤਾ ਆ, ਦੇਖੋ ਉਹਦਾ ਫੋਨ, ਉਹਦਾ ਫੋਨ ਦੀ ਡਿਸਪਲੇ ਤੋੜੀ ਇਹਨਾਂ ਨੇ ਖੋਹਣ ਦੀ। ਉਹਨੇ ਦਵਾ ਦਵਾ ਆਪਣੀ ਪੈਂਟ ਦੇ ਵਿੱਚੋਂ ਦੀ ਲੰਘਾ ਲਿਆ।
ਦੋ ਜਣਿਆਂ ਨੇ ਬਾਹਾਂ ਫੜ ਕੇ ਐ ਕਰਕੇ ਬਾਹਾਂ ਫੜੀਆਂ ਦੋ ਜਣਿਆਂ ਨੇ, ਸਿਰ ਤੇ ਡਾਂਗਾਂ ਮਾਰੀਆਂ, ਸਿਰ ਫ੍ਰੈਕਚਰ ਕੀਤਾ, ਬਾਂਹ ਤੋੜੀ ਦੋ ਜਗ੍ਹਾ ਤੋਂ।
ਦੋ ਨੇ ਬਾਹਾਂ ਫੜ ਕੇ ਉਹਦੀਆਂ ਤੇ ਟਾਂਕੇ। ਹੱਥ ਟੁੱਟਾ ਦਾ ਵਾ।
ਇੰਨੀ ਬਦਮਾਸ਼ੀ, ਗੁੰਡਾਗਰਦੀ ਉੱਥੇ। ਪਕੌੜਿਆਂ ਵਾਲੀ ਦੁਕਾਨ ਦੇ ਅੰਦਰੋਂ ਕੱਢ ਕੇ ਲੱਕੜਾਂ ਸਿਰ 'ਚ ਮਾਰੀਆਂ, ਕੋਈ ਛਡਾਉਣ ਵਾਲਾ ਨਹੀਂ ਉੱਥੇ।
ਲੱਕੜਾਂ ਕੱਢ ਕੇ ਕਿਸੇ ਨੂੰ ਛਡਾਉਣ ਵਾਲਾ ਨਹੀਂ, ਬਾਜ਼ਾਰ ਚੋਂ ਜੰਮਿਆ।
ਮੈਂ ਚਿੰਤਪੁਰਨੀ ਤੁਰ ਕਿਦਾਂ ਦੀ ਗੱਲ ਵਾ।
ਇਹ 13 ਤਰੀਕ ਦੀ ਗੱਲ ਆ, ਮੰਗਲਵਾਰ ਦੀ ਰਾਤ ਦੀ ਗੱਲ ਆ, 9:30 ਵਜੇ ਧਮਕੀ ਦੇ ਗਏ।
ਫੇਰ ਉਸ ਤੋਂ ਅਗਲੇ ਦਿਨ ਮੰਮੀ ਨੂੰ ਧਮਕੀ ਦੇ ਕੇ ਕਿ ਅਸੀਂ ਬੈਂਕ ਤੋਂ ਚੁੱਕ ਲਾਂਗੇ,
ਕੱਲ ਸਾਨੂੰ ਫੋਨ ਕਰਾਇਆ ਕਿਸੇ ਕੋਲੋਂ, ਰਾਜੀਨਾਮਾ ਕਰ ਲਓ 10,000 ਲੈ ਕੇ, ਨਹੀਂ ਤੇ ਮੈਂ ਭਗੌੜਾ ਹੋ ਕੇ ਤੁਹਾਨੂੰ ਸਾਰੇ ਟੱਬਰ ਨੂੰ ਮਾਰ ਦਾਂਗਾ।
ਫੇਰ ਸੱਟਾਂ ਮਾਰਾਂਗਾ।
ਮੈਂ ਫੇਰ ਮਾਰਾਂਗਾ।
ਕੰਪਲੇਨ ਕੀਤੀ ਐਸਐਚਓ ਨੂੰ ਅਸੀਂ ਕੀਤੀ, ਸਾਡਾ ਮੁੰਡਾ ਮਾਰ ਕੇ ਗਏ ਆ ਤੇ ਸਾਡੀ ਮਾਂ ਨੂੰ ਵੀ ਧਮਕੀ ਦੇ ਕੇ ਗਏ, ਐਮਆਰ ਕੱਟੀ, ਇੱਥੋਂ ਸਭ ਕੁਝ ਹੋਇਆ।
ਇੱਥੋਂ ਕੰਪਲੇਂਟ ਬਣ ਕੇ ਗਈ, ਐਮਆਰ ਕੱਟ ਕੇ ਗਈ ਇੱਥੋਂ
ਅਜੇ ਤੱਕ ਸਾਡੀ ਪੁਲਿਸ ਨੇ ਸੁਣਵਾਈ ਨਹੀਂ ਕੀਤੀ। ਸਾਡਾ ਐਸਐਚਓ ਸਿਟੀ ਦਾ ਬਲਵਿੰਦਰ ਸਿੰਘ ਐਸਐਚਓ, ਮੈਂ ਫੋਨ ਤੇ ਵੀ ਫੋਨ ਕੀਤੇ।
ਸਿਟੀ ਥਾਣੇ।
ਮੈਂ ਫਿਰ ਇੱਥੇ ਜਦੋਂ ਬਿਆਨ ਲੈਣ ਆਇਆ ਪੁਲਿਸ ਵਾਲਾ, ਕੀ ਕਹਿੰਦਾ ਸੁਣੋ, ਹੱਡੀ ਟੁੱਟੀ, ਕਹਿੰਦਾ ਪਲਸਤਰ ਲਵਾ ਲਾ, ਪੈਸੇ ਖਾਦੇ ਆ। ਇਹ ਤੇ ਮੈਨੂੰ ਲੱਗਦਾ ਨੇਤਾ ਦੇ ਹੱਥ ਨੇ ਕਿਸੇ ਦੇ ਉਹਨਾਂ ਪਿੱਛੇ ਜਿਹੜੇ ਬਚਾਈ ਜਾਂਦੇ ਨੇ ਉਹਨਾਂ ਨੂੰ। ਇਹ ਕਿੰਨਿਆਂ ਦੇ ਪੁੱਤ ਮਾਰਨੇ ਨੇ ਉਹਨਾਂ ਨੇ, ਕਈਆਂ ਦੇ ਪੁੱਤ ਉੱਥੇ ਸਿਰ ਪਾੜ ਪਾੜ ਕੇ ਸੁੱਟਦੇ ਨੇ।
ਕਹਿੰਦਾ ਫੇਰ ਮਾਰਾਂਗੇ ਜੇ ਪਰਚਾ।
ਕਹਿੰਦਾ ਜੇ ਪੁਲਿਸ ਕੋ ਗਏ ਤੇ ਫੇਰ ਮਾਰਾਂਗੇ ਤੁਹਾਨੂੰ।
ਕਹਿੰਦਾ ਸਾਰਾ ਟੱਬਰ ਖਤਮ ਕਰ ਦੇ, ਫੇਰ ਮਾਰਾਂਗੇ ਤੁਹਾਨੂੰ, ਅਸੀਂ ਸੇਫ ਨਹੀਂ ਹੈਗੇ।
ਮੈਂ ਬੱਚੇ ਵਾਲਾ, ਮੈਂ ਕੀ ਲੜਾਂ ਜਾ ਕੇ।
ਕੀ ਕਰੇਗਾ, ਕੀ ਕਰੇਗਾ ਕੱਲਾ ਬੰਦਾ, ਕੀ ਕਰੇਗਾ? ਅਸੀਂ ਤੇ ਮਰ ਗਏ ਜੇ।
ਤੇ ਬਿਆਨ ਲਿਖਾਇਆ ਸੀ ਤੇ ਅਜੇ ਸਾਡਾ ਦੋਵਾਂ ਤਰ੍ਹਾਂ ਦਾ ਰਾਜੀਨਾਮਾ ਹੁੰਦਾ, ਇਹ ਕੋਈ ਕਾਰਵਾਈ ਨਹੀਂ ਕਰਨੀ। ਉਹਨੇ ਰਪਟ ਪਾਤੀ, ਇਹਨਾਂ ਨੂੰ ਫਿਰ ਰੈਫਰ ਕਰਤਾ ਉੱਥੇ ਅੰਮ੍ਰਿਤਸਰ ਦਾ ਗੁਰੂ ਨਾਨਕ ਹਸਪਤਾਲ, ਤੇ ਉੱਥੇ ਹੁਣ ਫਿਰ ਡਾਕਟਰ ਸੀਗਾ ਹੜਤਾਲ ਕਰਕੇ ਇਹਨਾਂ ਦਾ ਕੋਈ ਇਲਾਜ ਨਹੀਂ ਟ੍ਰੀਟਮੈਂਟ ਹੋਇਆ ਤੇ ਇਹਦੀ ਅੱਜ ਡੈਥ ਹੋ ਗਈ। ਤੇ
ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਉਹ ਬੰਦੇ ਨਸ਼ੇ ਦੇ ਸੁਦਾਗਰ ਸੀ ਤੇ ਇਹਨੂੰ ਨਸ਼ੇ ਦੇ ਵਿੱਚ ਧੱਕਣਾ ਚਾਹੁੰਦੇ ਸੀ। ਤੁਹਾਡਾ ਕੀ ਕਹਿਣਾ ਹੈ?
ਇਹਦੇ ਬਾਰੇ ਮੈਂ ਕਰ ਲਿਆ, ਤਸਦੀਕ ਕਰ ਲੈਂਦੇ, ਵੇਖ ਲੈਂਦੇ ਆ।
ਸਰ, ਉਹਨਾਂ ਦੇ ਪਹਿਲਾਂ ਪਰਚੇ ਨੇ, ਉਹ ਡਿਫਾਲਟਰ ਨੇ, ਉਹਨਾਂ ਦੇ ਪਹਿਲਾਂ ਪਰਚੇ
ਪਰਚੇ ਹੋਏ ਫਿਰ ਕੀ ਪਰਚਾ
ਇੰਨੀ ਦੇਰ ਕਾਰਵਾਈ ਕਿਉਂ ਨਹੀਂ ਹੋਈ, ਕੀ ਕਾਰਨ ਸੀ?
ਨੇ ਇਹਨਾਂ ਚੀਜ਼ਾਂ ਦੇ, ਉਹ ਡਿਫਾਲਟਰ ਨੇ
ਇਹਦੇ ਵਿੱਚ ਮੇਰੀ ਗੱਲ ਸੁਣ, ਮੈਨੂੰ ਤਾਂ ਅੱਜ ਹੁਣੇ ਪਤਾ ਲੱਗਾ, ਮੈਂ ਆ ਕੇ ਲੱਗਾ ਬਿਆਨ ਲੱਗੇ ਪਰਚਾ ਜੋ ਬਣਦੀ ਕਾਰਵਾਈ
ਸਰ, ਉਹ ਡਿਫਾਲਟਰ ਨੇ, ਬਿਗ ਰੈਕਟ ਨੇ, ਉਹ ਬੜਾ ਵੱਡਾ ਰੈਕਟ ਆ।
ਵੇਖੋ ਜੀ, 13 ਤਰੀਕ ਦਾ ਹੋਇਆ ਦਾ ਮੁੰਡੇ ਦਾ ਐਕਸੀਡੈਂਟ, ਜਿੱਦਾਂ ਮਰਜ਼ੀ ਲਾ ਲਓ, ਤੇ ਅੱਜ ਕਿੰਨੀ ਤਰੀਕ ਹੋ ਗਈ ਆ?
ਜਿਹੜੇ ਜਿਹੜੇ ਦੇ ਨਾਲ ਲਿਖਾਏ ਆ। 13 ਤਰੀਕ ਨੂੰ ਜਿਹੜਾ ਹੈਗਾ ਅਸੀਂ ਪਰਚਾ ਦੇਣ ਲੱਗੇ, ਬਿਆਨ ਲਿਖ ਕੇ ਉਹਨੇ ਦੇਣ ਲੱਗੇ ਜਿਹੜੇ ਕਿਹੜੇ
ਹਜੇ ਤੱਕ ਬੰਦਾ ਨਹੀਂ ਕੋਈ ਚੁੱਕਿਆ ਗਿਆ।
ਆਪਾਂ ਸਰਦਾਰ ਬਲਵਿੰਦਰ
ਅਸੀਂ।
ਸਰ, ਦੂਜੀ ਗੱਲ ਸੁਣੋ, ਇੱਕ ਕੁੜੀ ਪਿੱਛੇ ਇੰਨੀ।
ਸਿੰਘ ਨਾਲ ਕਰਦੇ ਹਾਂ। ਭੈਣ ਜੀ, ਇਹਨਾਂ ਦਾ ਆਰੋਪ ਆ ਕਿ ਤੁਸੀਂ ਕਾਰਵਾਈ ਨਹੀਂ ਕੀਤੀ, ਕੀ ਕਾਰਨ ਆ?
ਵੇਖੋ ਜੀ, ਜੋ ਮੈਨੂੰ ਐਮਐਲਆਰ ਮਿਲੀ, ਮੈਂ ਡਾਕਟਰ ਸਾਹਿਬ ਕੋ ਆਇਆ, ਡਾਕਟਰ ਸਾਹਿਬ ਨੇ ਕਿਹਾ ਕਿ ਮੁੰਡਾ ਬਿਆਨ ਦੇਣ ਦੇ ਫਿੱਟ ਵਾ। ਮੈਂ ਇਹਦੇ ਬਿਆਨ ਲਿਖੇ, ਮੈਂ ਕਿਹਾ ਡਾਕਟਰ ਸਾਹਿਬ ਕਹਿੰਦੇ ਬਿਆਨ ਦੇਣ ਦੇ ਫਿੱਟ ਆ ਤੇ ਬਿਆਨ ਲਿਖਾਓ ਆਣ ਕੇ। ਉਹ ਕਹਿੰਦਾ ਕਿ ਮੇਰੀ ਹਾਲੇ ਜਿਹੜੀ ਐਮਐਲਆਰ ਆ ਨਾ, ਉੱਥੇ ਐਕਸਰੇ ਰਿਪੋਰਟ ਨਹੀਂ ਮੈਨੂੰ ਮਿਲੀ। ਤੇ ਮੈਂ ਡਾਕਟਰ ਸਾਹਿਬ ਨਾਲ ਗੱਲ ਕਰ ਲਓ ਜਾ ਕੇ, ਤੁਹਾਨੂੰ ਨਹੀਂ ਐਕਸਰੇ ਰਿਪੋਰਟ ਮਿਲੀ। ਤੇ ਮੇਰੇ ਨਾਲ ਆਇਆ ਮੁੰਡਾ ਬੈੱਡ ਦੇ ਉੱਤੋਂ, ਡਾਕਟਰ ਸਾਹਿਬ ਨੇ ਆਪ ਗੱਲ ਕੀਤੀ ਆਣ ਕੇ ਕਿ ਮੇਰੀ ਐਕਸਰੇ ਰਿਪੋਰਟ ਦਿਓ। ਡਾਕਟਰ ਸਾਹਿਬ ਕਹਿੰਦੇ ਮੈਂ ਨਹੀਂ ਬਣਦੀ, ਦੂਜੇ ਡਾਕਟਰ ਹੱਡੀਆਂ ਵਾਲੇ ਨੂੰ ਦੇਣੀ ਆ, ਇਹ ਡਾਕਟਰ ਸਾਹਿਬ ਰਿਪੋਰਟ ਦੇਣਗੇ ਤੇ ਜੋ ਤੁਹਾਡਾ ਬਣਦਾ ਉਹ ਉਸੇ ਤੁਹਾਨੂੰ ਰਿਪੋਰਟ ਦੇ ਦਾਂਗੇ। ਫਿਰ ਮੈਨੂੰ ਆਪਣਾ ਨੰਬਰ ਦੇ ਕੇ ਗਿਆ। ਡਾਕਟਰ ਸਾਹਿਬ ਕਹਿੰਦੇ ਕਿ ਇਹਦਾ ਜੋ ਵੀ ਬਣਦਾ ਤੁਸੀਂ ਰਿਪੋਰਟ ਦੇਣਗੇ। ਮੈਂ ਆਪਣਾ ਨੰਬਰ ਦੇ ਗਿਆ, ਮੈਂ ਜੋ ਵੀ ਤੁਸੀਂ ਕਾਰਵਾਈ ਕਰਾਉਣੀ ਮੈਨੂੰ ਕਰਾ ਦਿਓ। ਮੁੰਡੇ ਨੇ ਆਪ ਮੇਰੇ ਬਿਆਨ ਲਿਖਾਏ ਸੀ।
ਸਰ, ਮੁੰਡਾ ਮਰਨ ਤੇ ਹੈਗਾ।
ਪਰ ਇੱਕ ਭੈਣ ਜੀ, ਅੱਛਾ, ਇਹਨਾਂ ਦਾ ਇਹ ਵੀ ਆਰੋਪ ਆ ਕਿ ਉਹਨੂੰ ਧਮਕੀਆਂ ਮਾਰਨ ਦੀਆਂ ਜਿਹੜੀਆਂ ਦਿੱਤੀਆਂ ਜਾ ਰਹੀਆਂ ਸੀ, ਜਿਹੜੇ ਸਬੰਧ ਵਿੱਚ ਪੁਲਿਸ ਨੂੰ ਦੱਸਿਆ ਗਿਆ ਉਹਦੇ
ਬੀਬੀ ਫਿਰ ਗੱਲ ਕਰ ਲਓ, ਮੇਰੀ ਗੱਲ ਸੁਣੋ। ਮੈਂ ਵੇਖੋ ਵੇਖੋ ਦੋਵਾਂ ਤਰ੍ਹਾਂ ਦੇ, ਵੇਖੋ ਦੋਵਾਂ ਤਰ੍ਹਾਂ ਦੇ ਬੰਦੇ, ਦੋ ਬੰਦੇ ਦਾਖਲ ਸੀ ਤੇ ਇੱਕ ਪਾਰਟੀ ਉਹਨਾਂ ਦਾ ਦਾਖਲ ਸੀ, ਇੱਕ ਇਹਨਾਂ ਦਾ ਮੁੰਡਾ ਦਾਖਲ ਸੀ।
ਲੜਾਈ 13 ਤਰੀਕ ਦੀ ਹੋਈ।
ਯਾਰ ਮੇਰੀ ਗੱਲ,
ਹਾਂਜੀ।
ਦੋਵਾਂ ਪਾਰਟੀਆਂ ਦੇ ਬੰਦੇ ਦਾਖਲ, ਦੋਵਾਂ ਬੰਦਿਆਂ ਨੇ ਆਪਣੇ ਆਣ ਕੇ ਬਿਆਨ ਲਿਖੇ ਆ। ਇਹਨਾਂ ਨੇ ਵੀ ਕਿਹਾ ਕਿ ਸਾਡਾ ਕੰਪਰੋਮਾਈਜ਼ ਹੋ ਰਿਹਾ, ਉਹਨਾਂ ਵੀ ਕਿਹਾ ਸਾਡਾ ਕੰਪਰੋਮਾਈਜ਼ ਹੋ ਰਿਹਾ। ਮੈਂ ਜਾ ਕੇ ਰੋਜ਼ਨਾਮੇ 'ਚ ਸਾਨੂੰ ਰਪਟ ਲਿਖ ਦਿੱਤੀ ਆ, ਇਹਨਾਂ ਨੂੰ ਫੋਨ ਨੰਬਰ ਦਿੱਤਾ, ਜੇ ਤੁਹਾਡਾ ਨਹੀਂ ਕੋਈ ਗੱਲ ਬਣਦੀ ਤੇ ਮੈਨੂੰ ਫੋਨ ਵਾਪਸ ਕਰੋ, ਜਾਂ ਮੈਂ ਤੁਹਾਡੇ ਕੋਲ ਆਪ ਆਵਾਂਗਾ ਤੇ ਜਿੱਥੇ ਤੁਹਾਡਾ ਮੁੰਡਾ ਦਾਖਲ ਡਾਕਟਰ ਰੈਫਰ ਕਰਦੇ ਉੱਥੇ ਮੈਂ ਆ ਜਾਊਂਗਾ ਤੇ ਮੈਨੂੰ ਬਿਆਨ ਲਿਖਾ ਦਿਓ, ਜੋ ਤੁਹਾਡੀ ਕਾਰਵਾਈ ਕਰਾਉਣੀ ਕਰਾ ਲਿਓ। ਮੈਂ ਤੇ ਆਹ ਲਿਖਿਆ।
ਸਰ, ਮੈਂ
ਕੀ ਕਰ ਰਹੇ ਹੋ? ਗਈਆਂ, ਪੁਲਿਸ ਨੂੰ ਦੱਸਿਆ ਗਿਆ, ਪੁਲਿਸ ਨੇ ਕਾਰਵਾਈ ਨਹੀਂ ਕੀਤੀ।
ਦੇਖੋ, ਦੋਵੇਂ ਪਾਰਟੀਆਂ ਬੰਦੇ ਦਾਖਲ ਸੀ ਇੱਥੇ, ਉਹ ਵੀ ਦਾਖਲ ਸੀ ਮੁੰਡਾ, ਇਹ ਵੀ ਦਾਖਲ ਸੀ ਇਹਨਾਂ ਦਾ ਵੀ। ਤੇ ਜੇਕਰ ਸਾਡੇ ਸਾਹਮਣੇ ਕੋਈ ਆਉਂਦਾ ਤੇ ਮੈਂ ਕਾਰਵਾਈ ਬੰਦ ਕਰ ਦੇਣੀ ਸੀ। ਜੇ ਪਰਚੇ ਤੋਂ ਬਾਅਦ ਹੀ ਕਾਰਵਾਈ ਹੋਣੀ, ਕੱਚਾ ਕੇਸ ਰਜਿਸਟਰ ਹੁੰਦਾ ਜੀ।
ਹੁਣ ਕੀ ਕਾਰਵਾਈ ਕੀਤੀ ਜਾਵੇ?
ਵੇਖੋ ਜੀ, ਹੁਣ ਬਿਆਨ ਲਿਖਾਉਣਗੇ। ਸਾਨੂੰ ਹੁਣੇ ਫੋਨ ਗਿਆ ਮਾਤਾ ਜੀ ਦਾ, ਇਹਨਾਂ ਜੀ ਦਾ, ਮੁੰਡੇ ਦੀ ਦਾ, ਕਿ ਮੁੰਡੇ ਡੈਥ ਹੋ ਗਈ।
ਭਰਜਾਈ ਨੇ ਕੀਤਾ, ਮਾਤਾ ਜੀ ਨੇ ਨਹੀਂ ਕੀਤਾ, ਭਰਜਾਈ ਉਹ ਨਾਲ ਜਾ ਕੇ ਦਰਖਾਸਤ ਦੇ ਕੇ।
ਚਲੋ, ਮੈਨੂੰ ਨੀ ਭੈਣ ਜੀ ਪਤਾ, ਲੇਡੀ ਨੇ ਫੋਨ ਕੀਤਾ ਮੈਨੂੰ ਇੱਕ ਨੇ ਕਿ ਮੁੰਡੇ ਡੈਥ ਹੋ ਗਈ ਆ। ਅਸੀਂ ਉਸੇ ਤੁਰੰਤ ਮੁੜ ਕੇ ਹਸਪੀਟਲ ਪਹੁੰਚੇ ਆ ਕਿ ਚੰਗਾ ਭਲਾ ਮੁੰਡਾ, ਕੀ ਹੋ ਗਿਆ ਜਿਹਨੂੰ ਅਚਾਨਕ ਡੈਥ ਹੋ ਗਈ? ਇਹਨੂੰ ਮੁੰਡੇ ਨੂੰ ਰੈਫਰ ਕੀਤਾ ਸੀ ਹਸਪੀਟਲ, ਉਸ ਇਲਾਜ ਸਹੀ ਨਹੀਂ, ਪਤਾ ਕੀ ਹੋਇਆ, ਇਹਦੇ ਬਾਰੇ ਮੈਨੂੰ ਜਾਣਕਾਰੀ ਨਹੀਂ।
ਇੱਥੇ ਹਸਪਤਾਲ ਆ ਕੇ ਧਮਕੀਆਂ ਦੇਣ ਡਿਆ,
ਲੋਕੀ ਮੋਮਬੱਤੀਆਂ ਲੈ ਕੇ ਫਿਰਨ ਦੇ ਨੇ ਤੇ ਪੁਲਿਸ ਵਾਲੇ ਵੇਖੋ ਕੀ ਕਰਨ ਹੈ।
ਫੋਨ ਕਰਨ ਡਿਆ, ਧਮਕੀਆਂ ਲਾਉਣ ਡਿਆ ਸਾਨੂੰ।
ਇਹ ਪੁਲਿਸ ਵਾਲੇ ਕੀ ਕਰਨ ਦੇ ਨੇ?
ਕਿਹਦੇ ਲਿਖਾਉਣਾ ਬਿਆਨ?
ਸਾਨੂੰ ਪਰਚਾ ਚਾਹੀਦਾ ਚਾਹੀਦਾ। ਇਹ ਭੱਜ ਗਏ ਨੇ ਪੁਲਿਸ ਵਾਲੇ।
ਮੇਰੀ ਗੱਲ ਸੁਣ ਲਓ, ਆਪਾਂ ਧਰਨਾ।
ਦੋ ਜਨਾਨੀਆਂ ਨੂੰ ਆ ਕੇ ਸ਼ਰੇਆਮ ਕੈਮਰੇ ਥੱਲੇ ਧਮਕੀ ਦੇ ਗਿਆ। ਪੁਲਿਸ ਕਹਿੰਦੇ ਪਰਚਾ ਨਹੀਂ ਹੋਣਾ। ਇਹ ਕਿੱਦਾਂ ਦੇ ਪ੍ਰਸ਼ਾਸਨ ਹੈ? ਸਾਨੂੰ ਪਰਚਾ ਚਾਹੀਦਾ, ਕਾਰਵਾਈ ਚਾਹੀਦੀ ਹੈ, ਸਾਨੂੰ ਕਾਰਵਾਈ ਚਾਹੀਦੀ ਹੈ।
ਕੋਈ ਪੈਸੇ ਖਾਦੇ ਨੇ, ਮੈਂ ਕੀ ਕਹਿੰਦਾ, ਪੈਸੇ ਖਾਦੇ ਕੋਈ ਪਰਚੇ ਅੱਗੇ ਕਰੋ।
ਪੈਸੇ ਖਾਦੇ ਆ, ਕਹਿੰਦੇ ਪਰਚਾ ਨਹੀਂ ਹੋਣ ਡਿਆ। ਇਹ ਪੈਸੇ ਖਾਦੇ ਦੇ ਆ, ਇਹਨਾਂ ਨੇ ਪੈਸੇ ਖਾਦੇ, ਇਹਨਾਂ ਨੂੰ ਪ੍ਰੈਸ਼ਰ ਹੈ, ਇਹਨਾਂ ਨੂੰ ਪਿੱਛੋਂ ਪਾਰਟੀਆਂ ਦਾ ਪ੍ਰੈਸ਼ਰ ਹੈ।
ਇਹਨਾਂ ਨੇ ਪੈਸੇ ਖਾਦੇ ਆ, ਇਹਨਾਂ ਨੇ ਪੈਸੇ ਖਾਦੇ ਨੇ, ਇਹਨਾਂ ਨੂੰ ਪੈਸੇ ਚੜਿਆ 5-7,000 ਰੁਪਈਆ।
ਅਸੀਂ ਪਰਚਾ ਕਰਾਉਣਾ ਹੈ, ਅਸੀਂ ਮੁੰਡਾ ਹਾਈਵੇ ਤੇ ਰੱਖਾਂਗੇ ਸਵੇਰੇ, ਅਸੀਂ ਹਾਈਵੇ ਤੇ ਲੈ ਕੇ ਜਾਵਾਂਗੇ ਮੁੰਡਾ ਜੇ ਪਰਚਾ ਨਾ ਆਇਆ।
ਹੁਣੇ ਮੈਂ ਸਾਰਿਆਂ ਨੂੰ ਬੁਲਾਉਣਾ, ਟੈਨਸ਼ਨ ਨਾ ਲਓ ਤੁਸੀਂ, ਜਿਹੜਾ ਮਰਜ਼ੀ ਤੇਰਾ ਹੈਗਾ ਨਾ, ਮੈਂ ਸਾਰਿਆਂ ਨੂੰ ਬੁਲਾਉਣਾ।
ਅਸੀਂ ਉਨੀ ਦੇਰ ਪੁਲਿਸ ਨਹੀਂ ਦੇਣਾ। ਸਾਨੂੰ ਪਰਚਾ ਚਾਹੀਦਾ ਹੈ, ਪੁਲਿਸ ਪੈਸੇ।
ਇਹਨਾਂ ਨੇ ਪੈਸੇ ਮੇਰਾ ਪੁੱਤ ਮਰ ਗਿਆ, ਮੇਰਾ ਪੁੱਤ ਮਰਿਆ, ਮੇਰਾ ਪੁੱਤ ਮਰਿਆ 3 ਦਿਨ ਦਾ ਹਫਤਾ ਹੋ ਗਿਆ। ਮਾਤਾ ਜੀ, ਤੁਸੀਂ ਗੱਲ ਸੁਣੋ ਵੀ ਐਸਾ ਵੀ ਬੋਲਦਾ, ਮੈਨੂੰ ਨਹੀਂ ਪਰਵਾਹ। ਮੇਰਾ ਪੁੱਤ ਮਰ ਗਿਆ, ਮੇਰਾ ਪੁੱਤ ਮਰ ਗਿਆ, ਮੈਨੂੰ ਨਹੀਂ ਕਿਸੇ ਦੀ ਗੱਲ, ਮੈਨੂੰ ਬਿਆਨ ਨਹੀਂ ਮਿਲਿਆ, ਮੇਰੀ ਇਨਕੁਆਇਰੀ ਨਹੀਂ ਕੀਤੀ। ਉਹਨਾਂ ਤੁਹਾਨੂੰ ਪੈਸੇ ਚੜਾਏ, ਮੇਰੇ ਕੋਲ ਦੱਸੋ ਕਿੰਨੇ ਪੈਸੇ ਚਾਹੀਦੇ ਜੇ? ਉਹਨਾਂ ਨੂੰ ਪਤਾ ਹੋਣੀ ਆ ਕੇ ਲਾਲਾ ਜੀ, ਪੁੱਛੋ ਇਹਨਾਂ ਨੂੰ ਕੀ ਹਾਲੇ ਮੁਹੱਲੇ ਦੇ ਮੋਹਤਬਾਰ ਬੰਦੇ, ਪੁੱਛੋ ਇਹਨਾਂ ਨੂੰ। ਭਾਈ ਪੈਸੇ ਖਾਦੇ ਨੇ, ਭਾਈ ਫੁੱਦੂ ਆ, ਭਾਈ ਬੱਚੇ ਨਹੀਂ ਮਰਿਆ। ਉਹ ਕਹਿੰਦਾ, ਉਹ ਡਾਕਟਰ ਨੂੰ ਪੁੱਛਿਆ ਮੈਂ, ਡਾਕਟਰ ਨੂੰ ਪੁੱਛਿਆ ਮੈਂ, ਕਹਿੰਦਾ ਪਰਚਾ ਆਨਲਾਈਨ ਜਾਏਗਾ। ਮੈਂ ਕਿਹਾ ਆਨਲਾਈਨ ਕਿਉਂ ਜਾਏਗਾ? ਮੈਨੂੰ ਦੱਸ।
ਉੱਧਰ ਕਿਉਂ ਵੜਦਾ ਹੈ? ਉੱਧਰ ਵੜਦਾ ਵੇਖੋ, ਪੁਲਿਸ ਵਾਲਾ ਉੱਧਰ ਵੜਦਾ ਹੈ। ਲੋਕ ਲੋਕ ਵੇਖਦੇ ਹੁਣ ਬਿਆਨ ਲੈ ਕੇ ਗਿਆ ਬੰਦੇ ਕੋਲੋਂ।
ਚਲੋ ਲੜਾਈ ਥੋੜਾ ਗਿਆ ਸੀ, ਮੈਨੂੰ ਪਤਾ।
ਅਸੀਂ ਸੇਖੜੀਆਂ ਮਹੱਲੇ ਦੇ ਰਹਿਣ ਵਾਲੇ ਆ। ਮੇਰਾ ਨਾਮ ਕਿਰਨ ਆ, ਮੈਂ ਵੋਰਾ ਪਰਿਵਾਰ ਦੀ ਨੂੰਹ ਆ। ਇਹ ਮੇਰਾ ਦੇਵਰ ਆ ਤੇ ਮੇਰਾ ਭਰਾ ਵਾ। ਰੱਖੜੀ ਤੇ ਮੇਰਾ ਭਰਾ ਖੋਹ ਲਿਆ। ਇਹਦਾ ਨਾਮ ਸੌਰਵ ਆ।
ਸਾਡਾ ਵੀਰ ਖੋਹ ਲਿਆ ਰੱਖੜੀ ਤੇ। ਇਹਦੀ ਉਮਰ 32 ਸਾਲ ਸੀ, ਇਹਦੀ ਉਮਰ 32 ਸਾਲ ਸੀ। ਕੁਵਾਰਾ ਮੁੰਡਾ ਸੀਗਾ, 4 ਮਹੀਨੇ ਹੋਏ ਫਾਦਰ ਦੀ ਡੈਥ ਨੂੰ। ਦੁਕਾਨ ਤੇ ਜਾਂਦਾ ਸੀ, ਸਾਬੀ ਦੀ ਦੁਕਾਨ ਤੇ ਕੰਮ ਕਰਦਾ ਸੀ। ਮਾਲਕ ਛੱਡ ਕੇ ਗਿਆ ਇਹਨੂੰ 13 ਤਰੀਕ ਨੂੰ ਗਲੀ ਦੇ ਮੋੜ ਤੇ। ਘਰ ਆ ਕੇ ਕਹਿੰਦਾ, ਮੰਮੀ ਕੀ ਬਣਾਇਆ? ਮੰਮੀ ਕਹਿੰਦੀ ਦਾਲ ਬਣਾਈ ਆ। ਕਹਿੰਦਾ ਮੈਂ ਪਕੌੜੇ ਲਿਆਨਾ ਬੰਟੀ ਦੀ ਦੁਕਾਨ ਤੋਂ। ਪਕੌੜੇ ਲੈਣ ਗਿਆ, ਉੱਥੇ ਹੀ ਮਾਰ ਗਏ, ਮਰ ਗਏ। ਸਾਨੂੰ ਤੇ ਬਾਜ਼ਾਰ ਚੋਂ ਫੋਨ ਆਇਆ, ਭਰਾ ਦਾ ਚਿੰਤਪੁਰਨੀ ਗਿਆ ਸੀਗਾ, ਸਾਨੂੰ ਉੱਥੋਂ ਫੋਨ ਆਇਆ ਇਹਨੂੰ ਸੱਟਾਂ ਮਾਰ ਗਏ ਸੀਗੇ, ਸਿਰ ਪਾਟਾ ਕੋਈ ਨਹੀਂ। ਮੰਮੀ ਜਾ ਕੇ ਟਾਂਕੇ ਲਵਾ ਲਿਆਂਦੀ, ਕਿਸੇ ਦੀ ਸ਼ਰਾਰਤ ਆ। ਜਦੋਂ ਅਸੀਂ ਗਏ, ਮੁੰਡਾ ਮੰਨੇ ਰੂਹ ਆਇਆ ਦਾ ਸੀ, ਸਿਵਲ ਹਸਪਤਾਲ ਲਿਆਇਆ, ਉਹਦੇ ਟਾਂਕੇ ਟੂੰਕੇ ਲਾ ਕੇ ਉਹਨੂੰ ਫਸਟ ਏਡ ਦਿੱਤਾ ਗਿਆ, ਉਹਨੂੰ ਫਸਟ ਏਡ ਦਿੱਤਾ ਗਿਆ। ਅਗਲੇ ਦਿਨ 14 ਤਰੀਕ ਨੂੰ ਇੱਥੇ ਆ ਕੇ, ਮੇਰੀ ਮਾਂ ਇਕੱਲੀ ਸੀ, ਮੇਰਾ ਬੱਚਾ ਵਾ 1.5 ਸਾਲ ਦਾ, ਮੈਂ ਘਰ ਸੀ, ਉਹਨੂੰ ਲੈ ਕੇ ਇਹਨੂੰ ਇੱਥੇ ਐਮਰਜੈਂਸੀ ਦੇ ਅੱਗੇ ਧਮਕਾ ਕੇ ਗਏ, ਗਾਰਡ ਦੇ ਸਾਹਮਣੇ, ਤੇਰਾ ਮੁੰਡਾ ਬੈੱਡ ਤੋਂ ਚੁੱਕ ਕੇ ਲੈ ਜਾਵਾਂਗੇ ਫਿਰ ਜੇ ਸਾਡੀ ਦਰਖਾਸਤ ਦਿੱਤੀ ਤੇ। ਸਾਨੂੰ ਖਤਰਾ ਹੀ ਖਤਰਾ ਸੀ। ਕਿਹਾ ਸੀ ਸੰਨੀ ਡਾਂਗ ਕਪੂਰੀ ਗੇਟ ਦਾ,
ਕਹਿੰਦਾ ਫੇਰ ਮਾਰਾਂਗੇ।
ਸੰਨੀ ਖੋਸਲਾ,
ਸੰਨੀ ਖੋਸਲਾ, ਤਿਲਕੇ ਭਲਵਾਨ ਦਾ ਮੁੰਡਾ ਅਮਰ ਖੋਸਲਾ, ਰਮਨ ਹਵਾਈ, ਜਿਹਨੂੰ ਹਵਾ ਕਹਿੰਦੇ ਕਿ ਹਵਾਈ ਕਹਿੰਦੇ ਆ, ਰਮਨ ਦਾ ਭਰਾ, ਨਾਲ ਗੋਲਾ ਬਾਨੂ ਆ ਨਾਮ ਨੇ।
ਅਮਰ ਖੋਸਲਾ, ਰਮਨ ਦਾ ਭਰਾ ਵੀ ਨਾਲ
ਅਸੀਂ ਜਾ ਕੇ ਐਸਐਚਓ ਨੂੰ ਦੋਵੇਂ ਜਨਾਨੀਆਂ ਬੱਚਾ ਲੈ ਕੇ ਗਈਆਂ, ਦਰਖਾਸਤ ਦਿੱਤੀ ਦੋਵਾਂ ਜਨਾਨੀਆਂ ਨੇ ਜਾ ਕੇ, ਸਾਡੀ ਜ਼ਿੰਦਗੀ ਸੇਫ ਨਹੀਂ ਹੋ, ਸਾਨੂੰ ਉਹਨਾਂ ਨੇ ਖਤਰਾ ਹੈ ਤੇ ਗਾਰਡ ਸਾਹਮਣੇ ਸਾਨੂੰ ਧਮਕੀ ਦੇ ਗਏ।
ਨਾਲੇ
ਉਹਨਾਂ ਨੇ ਕੋਈ ਸੁਣਵਾਈ ਨਹੀਂ ਕੀਤੀ।
ਦੋ ਜਣਿਆਂ ਨੇ,
ਕਾਰਨ ਕੋਈ ਨਹੀਂ, ਮੁੰਡਾ ਦੁਕਾਨ ਤੋਂ ਆਇਆ, 4 ਮਹੀਨੇ ਹੋ ਗਏ ਦੁਕਾਨ ਤੇ। ਕਾਰਨ ਇਹ ਮੁੰਡਾ ਨਸ਼ਾ ਨਹੀਂ ਕਰਦਾ ਜੀ, ਹੁਣ ਮੁੰਡਾ ਉਹਨਾਂ ਕੋਲ ਨਸ਼ਾ ਨਹੀਂ ਲੈਣ ਜਾਂਦਾ ਜੀ ਹੁਣ। ਕਾਰਨ ਇਹ ਸੀ ਪਹਿਲਾਂ ਉਹਦਾ ਫੋਨ ਖੋਇਆ, ਉਹਨੇ ਫੋਨ ਨਹੀਂ ਦਿੱਤਾ।
ਉਹਦਾ ਫੋਨ ਖੋਹਣ ਪਏ ਆ, ਉਹ ਵੀ ਤੋੜ ਦਿੱਤਾ,
ਦੇਖੋ ਉਹਦਾ ਫੋਨ ਤੋੜਤਾ, ਆ ਦੇਖੋ ਉਹਦਾ ਫੋਨ, ਉਹਦਾ ਫੋਨ ਦੀ ਡਿਸਪਲੇ ਤੋੜੀ ਇਹਨਾਂ ਨੇ ਖੋਹਣ ਦੀ। ਉਹਨੇ ਦਵਾ ਦਵਾ ਆਪਣੀ ਪੈਂਟ ਦੇ ਵਿੱਚੋਂ ਦੀ ਲੰਘਾ ਲਿਆ।
ਦੋ ਜਣਿਆਂ ਨੇ ਬਾਹਾਂ ਫੜ ਕੇ ਐ ਕਰਕੇ ਬਾਹਾਂ ਫੜੀਆਂ ਦੋ ਜਣਿਆਂ ਨੇ, ਸਿਰ ਤੇ ਡਾਂਗਾਂ ਮਾਰੀਆਂ, ਸਿਰ ਫ੍ਰੈਕਚਰ ਕੀਤਾ, ਬਾਂਹ ਤੋੜੀ ਦੋ ਜਗ੍ਹਾ ਤੋਂ।
ਦੋ ਨੇ ਬਾਹਾਂ ਫੜ ਕੇ ਉਹਦੀਆਂ ਬਾਹਾਂ ਸਿਰ ਤੇ ਟਾਂਕੇ, ਬਾਂਹ ਤੋੜੀ ਦੀ ਆ, ਹੱਥ ਟੁੱਟਾ ਦਾ ਵਾ, ਪੂਰੀ ਗੁੰਡਾਗਰਦੀ,
ਇੰਨੀ ਬਦਮਾਸ਼ੀ ਗੁੰਡਾਗਰਦੀ ਉੱਥੇ ਪਕੌੜਿਆਂ ਵਾਲੀ ਦੁਕਾਨ ਦੇ ਅੰਦਰੋਂ ਕੱਢ ਕੇ ਲੱਕੜਾਂ ਸਿਰ 'ਚ ਮਾਰੀਆਂ, ਕੋਈ ਛਡਾਉਣ ਵਾਲਾ ਨਹੀਂ ਉੱਥੇ।
ਲੱਕੜਾਂ ਕੱਢ ਕੇ ਮਾਰੀਆਂ ਕਿਸੇ ਤੇ, ਕੋਈ ਛਡਾਉਣ ਵਾਲਾ ਨਹੀਂ ਬਾਜ਼ਾਰ ਚੋਂ ਜੰਮਿਆ।
ਮੈਂ ਚਿੰਤਪੁਰਨੀ ਤੋਂ ਕਿੱਦਾਂ ਦੀ ਗੱਲ ਵਾ?
ਇਹ 13 ਤਰੀਕ ਦੀ ਗੱਲ ਆ, ਮੰਗਲਵਾਰ ਦੀ ਰਾਤ ਦੀ ਗੱਲ
ਮੰਗਲਵਾਰ ਦੀ
ਫਿਰ ਉਸ ਤੋਂ ਅਗਲੇ ਦਿਨ ਮੰਮੀ ਨੂੰ ਧਮਕੀ ਦੇ ਕੇ ਗਏ ਕਿ ਅਸੀਂ ਬੈਂਕ ਤੋਂ ਚੁੱਕ ਲਾਂਗੇ,
ਆ, 9:30 ਵਜੇ ਧਮਕੀ ਦੇ ਗਏ। ਕੱਲ ਸਾਨੂੰ ਫੋਨ ਕਰਾਇਆ ਕਿਸੇ ਕੋਲੋਂ, ਰਾਜੀਨਾਮਾ ਕਰ ਲਓ 10,000 ਲੈ ਕੇ, ਨਹੀਂ ਤੇ ਮੈਂ ਭਗੌੜਾ ਹੋ ਕੇ ਤੁਹਾਨੂੰ ਸਾਰੇ ਟੱਬਰ ਨੂੰ ਮਾਰ
ਫੇਰ ਸੱਟਾਂ ਮਾਰਾਂਗਾ।
ਮਾਰਾਂਗਾ, ਮੈਂ ਫੇਰ ਮਾਰਾਂਗਾ।
ਦਾਂਗਾ। ਕੰਪਲੇਨ ਕੀਤੀ ਐਸਐਚਓ ਨੂੰ ਅਸੀਂ ਕੀਤੀ, ਸਾਡਾ ਮੁੰਡਾ ਮਾਰ ਕੇ ਗਏ ਆ ਤੇ ਸਾਡੀ ਮਾਂ ਨੂੰ ਵੀ ਧਮਕੀ ਦੇ ਕੇ ਗਏ, ਐਮਆਰ ਕੱਟੀ ਇੱਥੋਂ, ਸਭ ਕੁਝ ਹੋਇਆ।
ਇੱਥੋਂ ਕੰਪਲੇਂਟ ਬਣ ਕੇ ਗਈ, ਐਮਆਰ ਕੱਟ ਕੇ ਗਈ ਇੱਥੋਂ
ਅਜੇ ਤੱਕ ਸਾਡੀ ਪੁਲਿਸ ਨੇ ਸੁਣਵਾਈ ਨਹੀਂ ਕੀਤੀ। ਸਾਡਾ ਐਸਐਚਓ ਸਿਟੀ ਦਾ ਬਲਵਿੰਦਰ ਸਿੰਘ ਐਸਐਚਓ, ਮੈਂ ਫੋਨ ਤੇ ਵੀ ਫੋਨ ਕੀਤੇ।
ਸਿਟੀ ਥਾਣੇ।
ਮੈਂ ਫਿਰ ਇੱਥੇ ਜਦੋਂ ਬਿਆਨ ਲੈਣ ਆਇਆ ਪੁਲਿਸ ਵਾਲਾ, ਕੀ ਕਹਿੰਦਾ ਸੁਣੋ, ਹੱਡੀ ਟੁੱਟੀ, ਕਹਿੰਦਾ ਪਲਸਤਰ ਲਵਾ ਲਾ, ਪੈਸੇ ਖਾਦੇ ਆ। ਇਹ ਤੇ ਮੈਨੂੰ ਲੱਗਦਾ ਨੇਤਾ ਦੇ ਹੱਥ ਨੇ ਕਿਸੇ ਦੇ ਉਹਨਾਂ ਪਿੱਛੇ ਜਿਹੜੇ ਬਚਾਈ ਜਾਂਦੇ ਨੇ ਉਹਨਾਂ ਨੂੰ। ਇਹ ਕਿੰਨਿਆਂ ਦੇ ਪੁੱਤ ਮਾਰਨੇ ਨੇ ਉਹਨਾਂ ਨੇ।
ਕਈਆਂ ਦੇ ਪੁੱਤ ਉੱਥੇ ਸਿਰ ਪਾੜ ਪਾੜ ਕੇ ਸੁੱਟਦੇ ਨੇ।
ਕਹਿੰਦਾ ਫੇਰ ਮਾਰਾਂਗੇ ਜੇ ਪਰਚਾ।
ਕਹਿੰਦਾ ਜੇ ਪੁਲਿਸ ਕੋ ਗਏ ਤੇ ਫੇਰ ਮਾਰਾਂਗੇ ਤੁਹਾਨੂੰ।
ਕਹਿੰਦਾ ਸਾਰਾ ਟੱਬਰ ਖਤਮ ਕਰ ਦੇ, ਫੇਰ ਮਾਰਾਂਗੇ ਤੁਹਾਨੂੰ, ਅਸੀਂ ਸੇਫ ਨਹੀਂ ਹੈਗੇ।
ਮੈਂ ਬੱਚੇ ਵਾਲਾ, ਮੈਂ ਕੀ ਲੜਾਂ ਜਾ ਕੇ?
ਕੀ ਕਰੇਗਾ, ਕੀ ਕਰੇਗਾ ਕੱਲਾ ਬੰਦਾ, ਕੀ ਕਰੇਗਾ? ਅਸੀਂ ਤੇ ਮਰ ਗਏ ਜਿਸ।
ਤੇ ਬਿਆਨ ਲਿਖਾਇਆ ਸੀ ਤੇ ਅਜੇ ਸਾਡਾ ਦੋਵਾਂ ਤਰ੍ਹਾਂ ਦਾ ਰਾਜੀਨਾਮਾ ਹੁੰਦਾ, ਇਹ ਇੱਕ ਕਾਰਵਾਈ ਨਹੀਂ ਕਰਨੀ। ਉਹਨੇ ਰਪਟ ਪਾਤੀ, ਇਹਨਾਂ ਨੂੰ ਫਿਰ ਰੈਫਰ ਕਰਤਾ ਉੱਥੇ ਅੰਮ੍ਰਿਤਸਰ ਦਾ ਗੁਰੂ ਨਾਨਕ ਹਸਪਤਾਲ, ਤੇ ਉੱਥੇ ਹੁਣ ਫਿਰ ਡਾਕਟਰ ਸੀਗਾ ਹੜਤਾਲ ਕਰਕੇ ਇਹਨਾਂ ਦਾ ਕੋਈ ਇਲਾਜ ਨਹੀਂ ਟ੍ਰੀਟਮੈਂਟ ਹੋਇਆ ਤੇ ਇਹਦੀ ਅੱਜ ਡੈਥ ਹੋ ਗਈ। ਤੇ
ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਉਹ ਬੰਦੇ ਨਸ਼ੇ ਦੇ ਸੁਦਾਗਰ ਸੀ ਤੇ ਇਹਨੂੰ ਨਸ਼ੇ ਦੇ ਵਿੱਚ ਧੱਕਣਾ ਚਾਹੁੰਦੇ ਸੀ। ਤੁਹਾਡਾ ਕੀ ਕਹਿਣਾ ਹੈ?
ਇਹਦੇ ਬਾਰੇ ਮੈਂ ਕਰ ਲਿਆ, ਤਸਦੀਕ ਕਰ ਲੈਂਦੇ, ਵੇਖ ਲੈਂਦੇ ਆ।
ਸਰ, ਉਹਨਾਂ ਦੇ ਪਹਿਲਾਂ ਪਰਚੇ ਨੇ, ਉਹ ਡਿਫਾਲਟਰ ਨੇ।
ਪਰਚੇ ਹੋਏ ਫਿਰ ਕੀ ਪਰਚਾ
ਉਹਨਾਂ ਦੇ ਪਹਿਲਾਂ ਪਰਚੇ ਨੇ ਇਹਨਾਂ ਚੀਜ਼ਾਂ ਦੇ, ਉਹ ਡਿਫਾਲਟਰ ਨੇ।
ਇੰਨੀ ਦੇਰ ਕਾਰਵਾਈ ਕਿਉਂ ਨਹੀਂ ਹੋਈ, ਕੀ ਕਾਰਨ ਸੀ?
ਇਹਦੇ ਵਿੱਚ ਮੇਰੀ ਗੱਲ ਸੁਣ, ਮੈਨੂੰ ਤਾਂ ਅੱਜ ਹੁਣੇ ਪਤਾ ਲੱਗਾ, ਮੈਂ ਆ ਕੇ ਲੱਗਾ ਵਿਆਹ ਲੱਗੇ ਪਰਚਾ ਜੋ ਬਣਦੀ ਕਾਰਵਾਈ
ਸਰ, ਉਹ ਡਿਫਾਲਟਰ ਨੇ, ਬਿਗ ਰੈਕੇਟ ਨੇ, ਉਹ ਬੜਾ ਵੱਡਾ ਰੈਕੇਟ ਆ।
ਵੇਖੋ ਜੀ, 13 ਤਰੀਕ ਦਾ ਹੋਇਆ ਦਾ ਮੁੰਡੇ ਦਾ ਐਕਸੀਡੈਂਟ, ਜਿੱਦਾਂ ਮਰਜ਼ੀ ਲਾ ਲਓ, ਤੇ ਅੱਜ ਕਿੰਨੀ ਤਰੀਕ ਹੋ ਗਈ ਆ?
ਜਿਹੜੇ ਜਿਹੜੇ ਦੇ ਨਾਲ ਆਏ ਆ। 13 ਤਰੀਕ ਨੂੰ ਜਿਹੜੇ ਹੈਗਾ ਅਸੀਂ ਪਰਚਾ ਦੇਣ ਲੱਗੇ, ਬਿਆਨ ਲਿਖ ਕੇ ਉਹਨੇ ਦੇਣ ਲੱਗੇ ਜਿਹੜੇ ਕਿਹੜੇ
ਹਜੇ ਤੱਕ ਬੰਦਾ ਨਹੀਂ ਕੋਈ ਚੁੱਕਿਆ ਗਿਆ।
ਆਪਾਂ ਸਰਦਾਰ ਬਲਵਿੰਦਰ
ਅਸੀਂ।
ਸਰ, ਦੂਜੀ ਗੱਲ ਸੁਣੋ, ਇੱਕ ਕੁੜੀ ਪਿੱਛੇ ਇੰਨੀ।
ਸਿੰਘ ਨਾਲ ਗੱਲ ਭੈਣ ਜੀ, ਇਹਨਾਂ ਦਾ ਆਰੋਪ ਆ ਕਿ ਤੁਸੀਂ ਕਾਰਵਾਈ ਨਹੀਂ ਕੀਤੀ, ਕੀ ਕਾਰਨ ਆ?
ਵੇਖੋ ਜੀ, ਜੋ ਮੈਨੂੰ ਐਮਐਲਆਰ ਮਿਲੀ, ਮੈਂ ਡਾਕਟਰ ਸਾਹਿਬ ਕੋ ਆਇਆ, ਡਾਕਟਰ ਸਾਹਿਬ ਨੇ ਕਿਹਾ ਕਿ ਮੁੰਡਾ ਬਿਆਨ ਦੇਣ ਦੇ ਫਿੱਟ ਵਾ। ਮੈਂ ਇਹਦੇ ਬਿਆਨ ਲਿਖੇ, ਮੈਂ ਕਿਹਾ ਡਾਕਟਰ ਸਾਹਿਬ ਕਹਿੰਦੇ ਬਿਆਨ ਦੇਣ ਦੇ ਫਿੱਟ ਆ ਤੇ ਬਿਆਨ ਲਿਖਾਓ ਆਣ ਕੇ। ਉਹ ਕਹਿੰਦਾ ਕਿ ਮੇਰੀ ਹਾਲੇ ਜਿਹੜੀ ਐਮਐਲਆਰ ਆ ਨਾ, ਉੱਤੇ ਐਕਸਰੇ ਰਿਪੋਰਟ ਨਹੀਂ ਮੈਨੂੰ ਮਿਲੀ। ਤੇ ਮੈਂ ਡਾਕਟਰ ਸਾਹਿਬ ਨਾਲ ਗੱਲ ਕਰ ਲਓ ਜਾ ਕੇ, ਤੁਹਾਨੂੰ ਨਹੀਂ ਐਕਸਰੇ ਰਿਪੋਰਟ ਮਿਲੀ। ਤੇ ਮੇਰੇ ਨਾਲ ਆਇਆ ਮੁੰਡਾ ਬੈੱਡ ਦੇ ਉੱਤੋਂ, ਡਾਕਟਰ ਸਾਹਿਬ ਨੇ ਆਪ ਗੱਲ ਕੀਤੀ ਆਣ ਕੇ ਕਿ ਮੇਰੀ ਐਕਸਰੇ ਰਿਪੋਰਟ ਦਿਓ। ਡਾਕਟਰ ਸਾਹਿਬ ਕਹਿੰਦੇ ਮੈਂ ਨਹੀਂ ਬਣਦੀ, ਦੂਜੇ ਡਾਕਟਰ ਹੱਡੀਆਂ ਵਾਲੇ ਨੂੰ ਦੇਣੀ ਆ, ਇਹ ਡਾਕਟਰ ਸਾਹਿਬ ਰਿਪੋਰਟ ਦੇਣਗੇ ਤੇ ਜੋ ਤੁਹਾਡਾ ਬਣਦਾ ਉਹ ਉਸੇ ਤੁਹਾਨੂੰ ਰਿਪੋਰਟ ਦੇ ਦਾਂਗੇ। ਫਿਰ ਮੈਨੂੰ ਆਪਣਾ ਨੰਬਰ ਦੇ ਕੇ ਗਿਆ। ਡਾਕਟਰ ਸਾਹਿਬ ਕਹਿੰਦੇ ਕਿ ਇਹਦਾ ਜੋ ਵੀ ਬਣਦਾ ਤੁਸੀਂ ਰਿਪੋਰਟ ਦੇਣਗੇ। ਮੈਂ ਆਪਣਾ ਨੰਬਰ ਦੇ ਗਿਆ, ਮੈਂ ਜੋ ਵੀ ਤੁਸੀਂ ਕਾਰਵਾਈ ਕਰਾਉਣੀ ਮੈਨੂੰ ਕਰਾ ਦਿਓ। ਮੁੰਡੇ ਨੇ ਆਪ ਮੇਰੇ ਬਿਆਨ ਲਿਖਾਏ ਸੀ।
ਸਰ, ਮੁੰਡਾ ਮਰਨ ਦਿਆ ਨਾ।
ਪਰ ਇੱਕ ਭੈਣ ਜੀ, ਅੱਛਾ, ਇਹਨਾਂ ਦਾ ਇਹ ਵੀ ਆਰੋਪ ਆ ਕਿ ਉਹਨੂੰ ਧਮਕੀਆਂ ਮਾਰਨ ਦੀਆਂ ਜਿਹੜੀਆਂ ਦਿੱਤੀਆਂ ਜਾ ਰਹੀਆਂ ਸੀ, ਜਿਹੜੇ ਸਬੰਧ ਵਿੱਚ ਪੁਲਿਸ ਨੂੰ ਦੱਸਿਆ ਗਿਆ ਉਹਦੇ
ਬੀਬੀ ਫਿਰ ਗੱਲ ਕਰ ਲਓ, ਮੇਰੀ ਗੱਲ ਸੁਣੋ। ਮੈਂ ਵੇਖੋ ਵੇਖੋ ਦੋਵਾਂ ਤਰ੍ਹਾਂ ਦੇ, ਵੇਖੋ ਦੋਵਾਂ ਤਰ੍ਹਾਂ ਦੇ ਬੰਦੇ, ਦੋ ਬੰਦੇ ਦਾਖਲ ਸੀ ਤੇ ਇੱਕ ਪਾਰਟੀ ਉਹਨਾਂ ਦਾ ਦਾਖਲ ਸੀ, ਇੱਕ ਇਹਨਾਂ ਦਾ ਮੁੰਡਾ ਦਾਖਲ ਸੀ।
ਲੜਾਈ 13 ਤਰੀਕ ਦੀ ਹੋਈ ਏ।
ਯਾਰ ਮੇਰੀ ਗੱਲ,
ਹਾਂਜੀ।
ਦੋਵਾਂ ਪਾਰਟੀਆਂ ਦੇ ਬੰਦੇ ਦਾਖਲ, ਦੋਵਾਂ ਬੰਦਿਆਂ ਦੇ ਆਪਣੇ ਆਣ ਕੇ ਬਿਆਨ ਲਿਖੇ ਆ। ਇਹਨਾਂ ਨੇ ਵੀ ਕਿਹਾ ਕਿ ਸਾਡਾ ਕੰਪਰੋਮਾਈਜ਼ ਹੋ ਰਿਹਾ, ਉਹਨਾਂ ਵੀ ਕਿਹਾ ਸਾਡਾ ਕੰਪਰੋਮਾਈਜ਼ ਹੋ ਰਿਹਾ। ਮੈਂ ਜਾ ਕੇ ਰੋਜ਼ਨਾਮੇ 'ਚ ਸਾਨੂੰ ਰਪਟ ਲਿਖ ਦਿੱਤੀ ਆ, ਇਹਨਾਂ ਨੂੰ ਫੋਨ ਨੰਬਰ ਦਿੱਤਾ, ਜੇ ਤੁਹਾਡਾ ਨਹੀਂ ਕੋਈ ਗੱਲ ਬਣਦੀ ਤਾਂ ਮੈਨੂੰ ਫੋਨ ਵਾਪਸ ਕਰੋ, ਜਾਂ ਮੈਂ ਤੁਹਾਡੇ ਕੋਲ ਆਪ ਆਵਾਂਗਾ ਤੇ ਜਿੱਥੇ ਤੁਹਾਡਾ ਮੁੰਡਾ ਦਾਖਲ ਡਾਕਟਰ ਰੈਫਰ ਕਰਦੇ ਉੱਥੇ ਮੈਂ ਆ ਜਾਊਂਗਾ ਤੇ ਮੈਨੂੰ ਬਿਆਨ ਲਿਖਾ ਦਿਓ, ਜੋ ਤੁਹਾਡੀ ਕਾਰਵਾਈ ਕਰਾਉਣੀ ਕਰਾ ਲਿਓ। ਮੈਂ ਤੇ ਆਹ ਲਿਖਿਆ।
ਸਰ, ਮੈਂ
ਸਰ, ਕਾਰਵਾਈ ਕੀ ਕਰ ਰਹੇ ਹੋ? ਪੁਲਿਸ ਨੂੰ ਦੱਸਿਆ ਗਿਆ, ਪੁਲਿਸ ਨੇ ਕਾਰਵਾਈ ਨਹੀਂ ਕੀਤੀ।
ਵੇਖੋ, ਦੋਵੇਂ ਪਾਰਟੀਆਂ ਬੰਦੇ ਦਾਖਲ ਸੀ ਇੱਥੇ, ਉਹ ਵੀ ਦਾਖਲ ਸੀ ਮੁੰਡਾ, ਇਹ ਵੀ ਦਾਖਲ ਸੀ ਇਹਨਾਂ ਦਾ ਵੀ। ਤੇ ਜੇਕਰ ਸਾਡੇ ਸਾਹਮਣੇ ਕੋਈ ਆਉਂਦਾ ਤੇ ਮੈਂ ਕਾਰਵਾਈ ਬੰਦ ਕਰ ਦੇਣੀ ਸੀ। ਜੇ ਪਰਚੇ ਤੋਂ ਬਾਹਰ ਹੀ ਕਾਰਵਾਈ ਹੋਣੀ, ਕੱਚਾ ਕੇਸ ਰਜਿਸਟਰ ਹੁੰਦਾ ਜੀ।
ਹੁਣ ਕੀ ਕਾਰਵਾਈ ਕੀਤੀ ਜਾਵੇ?
ਵੇਖੋ ਜੀ, ਹੁਣ ਬਿਆਨ ਲਿਖਾਉਣਗੇ। ਸਾਨੂੰ ਹੁਣੇ ਫੋਨ ਗਿਆ ਮਾਤਾ ਜੀ ਦਾ, ਇਹਨਾਂ ਜੀ ਦਾ, ਮੁੰਡੇ ਦੀ ਦਾ, ਕਿ ਮੁੰਡੇ ਡੈਥ ਹੋ ਗਈ।
ਭਰਜਾਈ ਨੇ ਕੀਤਾ, ਮਾਤਾ ਜੀ ਨੇ ਨਹੀਂ ਕੀਤਾ, ਭਰਜਾਈ ਹੋਈ ਨਾਲ ਜਾ ਕੇ ਦਰਖਾਸਤ ਦੇ ਕੇ।
ਚਲੋ ਮੈਨੂੰ ਨੀ ਭੈਣ ਜੀ ਪਤਾ, ਲੇਡੀ ਨੇ ਫੋਨ ਕੀਤਾ ਮੈਨੂੰ ਇੱਕ ਨੇ ਕਿ ਮੁੰਡੇ ਡੈਥ ਹੋ ਗਈ ਆ। ਅਸੀਂ ਉਸੇ ਤੁਰੰਤ ਮੁੜ ਕੇ ਹਸਪੀਟਲ ਪਹੁੰਚੇ ਆ ਕਿ ਚੰਗਾ ਭਲਾ ਮੁੰਡਾ ਕੀ ਹੋ ਗਿਆ ਜਿਹਨੂੰ ਅਚਾਨਕ ਡੈਥ ਹੋ ਗਈ। ਇਹਨੂੰ ਮੁੰਡੇ ਨੂੰ ਰੈਫਰ ਕੀਤਾ ਕਿ ਹਸਪੀਟਲ, ਉਸ ਇਲਾਜ ਸਹੀ ਨਹੀਂ, ਪਤਾ ਕੀ ਹੋਇਆ, ਇਹਦੇ ਬਾਰੇ ਮੈਨੂੰ ਜਾਣਕਾਰੀ ਨਹੀਂ।
ਇੱਥੇ ਹਸਪਤਾਲ ਆ ਕੇ ਧਮਕੀਆਂ ਦੇਣ ਡਿਆ,
ਲੋਕੀ ਮੋਮਬੱਤੀਆਂ ਲੈ ਕੇ ਫਿਰਨ ਦੇ ਨੇ ਤੇ ਪੁਲਿਸ ਵਾਲੇ ਵੇਖੋ ਕੀ ਕਰਨ ਦੇ ਹੈ।
ਫੋਨ ਕਰਨ ਡਿਆ, ਧਮਕੀਆਂ ਲਾਉਣ ਡਿਆ ਸਾਨੂੰ।
ਇਹ ਪੁਲਿਸ ਵਾਲੇ ਕੀ ਕਰਨ ਦੇ ਨੇ?
ਕਿਹਨੇ ਲਿਖਾਉਣਾ ਬਿਆਨ?
ਸਾਨੂੰ
ਮੇਰੀ ਗੱਲ ਸੁਣ ਲਓ।
ਦੋ ਜਨਾਨੀਆਂ ਨੂੰ ਆ ਕੇ ਸ਼ਰੇਆਮ ਕੈਮਰੇ ਥੱਲੇ ਧਮਕੀ ਦੇ ਗਿਆ। ਪੁਲਿਸ ਕਹਿੰਦੇ ਪਰਚਾ ਨਹੀਂ ਹੋਣਾ। ਇਹ ਕਿੱਦਾਂ ਦੇ ਪ੍ਰਸ਼ਾਸਨ ਹੈ? ਸਾਨੂੰ ਪਰਚਾ ਚਾਹੀਦਾ, ਕਾਰਵਾਈ ਚਾਹੀਦੀ ਹੈ, ਸਾਨੂੰ ਕਾਰਵਾਈ ਚਾਹੀਦੀ ਹੈ।
ਪੈਸੇ ਖਾਦੇ ਭਾਈ, ਪਰਚੇ ਅੱਗੇ ਕਰੋ। ਇਹਨਾਂ ਨੇ ਪੈਸੇ ਖਾਦੇ ਆ,
ਪੈਸੇ ਖਾਦੇ, ਇਹਨਾਂ ਨੂੰ ਪ੍ਰੈਸ਼ਰ
ਇਹਨਾਂ ਨੇ ਪੈਸੇ ਖਾਦੇ ਨੇ, ਇਹਨਾਂ ਨੂੰ ਪੈਸੇ ਚੜਿਆ।
ਅਸੀਂ ਪਰਚਾ ਕਰਾਉਣਾ ਹੈ, ਅਸੀਂ ਮੁੰਡਾ ਹਾਈਵੇ ਤੇ ਰੱਖਾਂਗੇ ਸਵੇਰੇ। ਅਸੀਂ ਹਾਈਵੇ ਤੇ ਲੈ ਕੇ ਜਾਵਾਂਗੇ।
ਸਾਰਿਆਂ ਨੂੰ ਬੁਲਾਉਣਾ, ਪਿੱਛੇ ਨਾ ਲਾਓ ਤੁਸੀਂ। ਜਿਹੜਾ ਮਰਜ਼ੀ ਕਰਾ ਹੈਗਾ ਨਾ, ਮੈਂ ਸਾਰਿਆਂ ਨੂੰ ਬੁਲਾਉਣਾ। ਇਹਨਾਂ ਨੇ ਪੈਸੇ।